ਆ, ਤੁਹਾਡਾ ਰਿਣੀ ਆ, ਹਮੇਸ਼ਾ ਹੀ ਆਵਾਜ਼ ਬੁਲੰਦ ਕਰਦੇ ਹਾਂ ਜਦੋਂ ਵੀ ਕੋਈ ਸਕੈਂਡਲ ਜਾਂ ਕੁਝ ਦੱਸਦੇ ਆ। ਅੱਜ ਦਾ ਜਿਹੜਾ ਇਸ਼ੂ ਆ, ਮੈਂ ਤੁਹਾਨੂੰ ਕਿਹਾ ਸੀ ਕਿ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਵੱਡਾ ਖੁਲਾਸਾ ਕਰਾਂਗੇ। ਅੱਜ ਦਾ ਜਿਹੜਾ ਖੁਲਾਸਾ ਆ, ਬਾਕੀ ਤਾਂ ਸਾਡੇ ਕੁੰਦਰ ਸਾਈਂ ਜੀ ਬੈਠੇ ਆ, ਹਰੀਮੰਦਰ ਸੋਨੀ ਜੀ ਬੈਠੇ ਆ, ਬਿੱਟੂ ਪੁਰਸ਼ੋਤਮ ਜੀ ਬੈਠੇ ਆ, ਉਹ ਸਾਡੇ ਜਿਹੜੇ ਉਸ ਸੇਵਾਦਾਰ ਆ ਬਾਬਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਦੇ, ਉਹਨਾਂ ਦੇ ਭਰਾ ਬੈਠੇ, ਬਾਬਾ ਜੀ ਦੇ ਭਰਾ ਸਾਹਿਬ ਬੈਠੇ ਆ, ਉਹ ਸਾਰੇ ਬੈਠੇ ਆ। ਅੱਜ ਦਾ ਮੁੱਦਾ ਇਹ ਆ ਕਿ ਜਦੋਂ ਵੀ ਆਪਾਂ ਦੇਖਿਆ ਕਿਸੇ ਵੀ ਦਰ ਤੇ ਜਦੋਂ ਆਪਾਂ ਜਾਂਦੇ ਆ, ਚਾਹੇ ਆਪਾਂ ਮੰਦਰ ਜਾਈਏ ਚਾਹੇ ਗੁਰਦੁਆਰੇ ਜਾਈਏ, ਜਾਂ ਤਾਂ ਉੱਥੇ ਸਰੋਪਾ ਮਿਲਦਾ ਤੇ ਜਾਂ ਉੱਥੇ ਪ੍ਰਸ਼ਾਦ ਮਿਲਦਾ, ਇਸ ਤੋਂ ਇਲਾਵਾ ਕਦੇ ਕੋਈ ਚੀਜ਼ ਨਹੀਂ ਮਿਲਦੀ। ਪਰ ਇਹ ਪਹਿਲੀ ਵਾਰ ਦੇਖਿਆ ਜਾ ਰਿਹਾ ਕਿ ਸੋਨੇ ਦੇ ਸੈੱਟ ਬ੍ਰੈਸਲੇਟ ਪਾਏ ਜਾ ਰਹੇ ਆ ਕਿ ਇੱਕ ਸੰਗਤ ਨੇ 10-10 ਰੁਪਈਏ ਇੱਕ ਨਿਹਚਾ ਨਾਲ ਮੱਥਾ ਟੇਕਣਾ ਹੁੰਦਾ ਜਦੋਂ ਵੀ ਆਪਾਂ ਆਉਂਦੇ ਆ, ਜਿਹਦੇ 'ਚ ਉਹ ਜੋ ਸਰਦਾ ਉਸ ਦਾ ਕੋਈ 1000 ਟੇਕਦਾ ਹੋਵੇ, ਕੋਈ 10,000 ਟੇਕਦਾ ਹੋਵੇ, ਕੋਈ 10 ਰੁਪਈਏ ਵੀ ਟੇਕਦਾ ਤੇ ਕੋਈ ਰੁਪਈਆ ਵੀ ਟੇਕਦਾ। ਉਹਦਾ ਇਹੀ ਆਸ ਹੁੰਦੀ ਆ ਕਿ ਮੈਂ ਇਸ ਘਰ ਦੇ ਨਾਲ ਜੁੜਿਆ, ਜਿਹੜਾ ਮੇਰਾ ਪੈਸਾ ਆ ਇਹ ਚੰਗੇ ਕੰਮ ਦੇ ਲੱਗੇ, ਲੰਗਰ ਦੇ ਵਿੱਚ ਲੱਗੇ ਜਾਂ ਕਿਸੇ ਕੰਮ ਦੇ ਵਿੱਚ ਲੱਗੇ। ਪਰ ਅੱਜ ਹੋਇਆ ਕੀ ਆ ਕਿ ਤੁਸੀਂ ਸੋਨੇ ਦੇ ਬਿੱਲ ਦੇਖੀ ਆ, ਦੋ ਬਿੱਲ ਆ, ਲਗਭਗ 8 ਲੱਖ ਦਾ ਸੋਨਾ ਖਰੀਦਿਆ ਗਿਆ, ਉਹ ਬ੍ਰੈਸਲੇਟ ਪਾਏ ਗਏ, ਉਹ ਸੈੱਟ ਪਾਏ ਗਏ ਬਣਾ ਬਣਾ ਕੇ। ਉਹ ਕਿਹਨੂੰ ਪਾਏ ਗਏ? ਹੰਸ ਦੇ ਹੰਸ ਜੀ ਜਿਹੜੇ ਉੱਥੇ ਦੇ ਆਪਣੇ ਆਪ ਨੂੰ ਸੇਵਾਦਾਰ ਕਹਿੰਦੇ ਆ, ਤੇ ਦੂਜਾ ਸਾਡੇ ਹਲਕੇ ਦੀ MLA Bibi Inderjit Kaur Mann. ਦੇਖੋ, ਆਪਾਂ ਗੁਰੂ ਘਰ ਜਾਂਦੇ ਆ, ਮੇਰਾ ਖਿਆਲ ਇਸ ਘਰ ਨੂੰ ਬਖਸ਼ ਲੈਣਾ ਚਾਹੀਦਾ, ਕਿਉਂਕਿ ਜਿਹਨੇ ਵੀ ਮੈਂ ਤਾਂ ਕਹਿੰਦਾ ਖਾਊਗਾ, ਇਹਦਾ ਹਿਸਾਬ ਕਿਤਾਬ ਤਾਂ ਜ਼ਰੂਰ ਰੱਬ ਨੇ ਉੱਪਰ ਵਾਲੇ ਨੇ ਕਰਨਾ ਹੀ ਕਰਨਾ ਜਦੋਂ ਜਨਤਾ ਦਾ ਪੈਸਾ ਖਾਊਗਾ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਸ ਗੱਲ ਦੀ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਪਹਿਲਾਂ ਵੀ ਆਪਾਂ 8 ਲੱਖ ਦਾ ਸੋਨੇ ਦੇ ਬਿੱਲ ਦੇ ਦਿੱਤੇ ਆ। ਦੂਜਾ ਮੁੱਦਾ ਸਾਰਾ ਵਿਸਤਾਰ ਨਾਲ ਇਹ ਦੱਸਣਗੇ ਕਿਉਂਕਿ ਇਹ ਸੇਵਾ ਕਰਦੇ ਆ। ਮੇਰੇ ਕੋਲ ਮੁੱਦਾ ਆਇਆ ਸੀ, ਮੇਰਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਸੀ ਵੀ ਜੋ ਹੈ ਤੁਹਾਡੇ ਰੂਬਰੂ ਕਰਾਂ। ਦੂਜਾ ਹੈਗਾ ਆ ਪੱਥਰ ਦਾ ਮਾਮਲਾ, ਜਿਹੜਾ ਬਿੱਲ ਆ ਮੇਰਾ ਖਿਆਲ 13 ਲੱਖ ਰੁਪਈਏ ਦਾ, ਤੇ ਉਹਨੂੰ ਮੁੜ ਕੇ 14 ਲੱਖ ਦਾ ਬਿੱਲ ਆ, ਜਿਹੜਾ ਉਹੀ ਸੇਮ ਗੱਡੀ ਰਾਜਸਥਾਨ ਤੋਂ ਚੱਲੀ 14 ਲੱਖ ਦੇ ਵਿੱਚ, ਉਹਦਾ ਹੀ ਮੁੜ ਕੇ ਬਿੱਲ 23 ਲੱਖ ਰੁਪਏ ਦਾ ਕਰਤਾ, 9 ਲੱਖ ਰੁਪਏ ਦਾ ਪੱਥਰ ਦੇ ਵਿੱਚ ਇੱਕ ਟਰੱਕ ਦੇ ਵਿੱਚ ਘਪਲਾ ਆ। ਤੇ ਯਾਰ ਆਪਾਂ ਗੁਰੂ ਘਰ ਜਾਂਦੇ ਆ, ਆਪਾਂ ਇਹੋ ਜਿਹੇ ਕੰਮ ਸੋਚ ਕੇ ਥੋੜ੍ਹੀ ਜਾਂਦੇ ਆ ਕੀ ਜੇ ਉਸ ਜਿਹੜੀ ਸੰਗਤ ਜੁੜੀ ਉਹਦੇ ਤੇ ਕੀ ਬੀਤੂਗਾ। ਹੁਣ ਮੈਂ ਪੁੰਨੂ ਸਾਈਂ ਜੀ ਨੂੰ ਕਹੂੰਗਾ ਕਿ ਉਹ ਵਿਸਤਾਰ ਦੇ ਨਾਲ ਤੁਹਾਨੂੰ ਸਾਰਾ ਕੱਲੀ ਕੱਲੀ ਗੱਲ ਜਿਹੜੀ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾ ਪਤਾ, ਉਸ ਘਰ ਦੇ ਸੇਵਾਦਾਰ ਆ। ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ ਵੀ ਜੋ ਇਹ ਸਕੈਂਡਲ ਹੋ ਰਹੇ ਆ, ਇਹ ਹੱਲੇ ਮੇਰੇ ਹਿਸਾਬ ਨਾਲ ਇਹ ਟ੍ਰੇਲਰ ਆ, ਸਾਰੀ ਦੀ ਫਿਲਮ ਤਾਂ ਹੱਲੇ ਚੱਲਣੀ ਆ, ਇਹ ਤਾਂ ਸ਼ੁਰੂਆਤ ਆ, ਬਹੁਤ ਕੁਛ ਆ। ਇਹ ਲਾਣੇ ਕੱਲਾ 23 ਦਾ ਦੱਸ ਰਹੇ ਆ, 23 ਦਾ ਹੀ 23 ਦਾ, 2023 ਦਾ ਦੱਸ ਰਿਹਾ, ਉਹ ਵੀ ਸਾਰਾ ਨਹੀਂ, ਉਹ ਵੀ ਸਾਰਾ ਨਹੀਂ, ਥੋੜ੍ਹਾ ਜਿਹਾ ਸ਼ੁਰੂਆਤ ਦਾ ਹਿੱਸਾ ਆ। ਤੇ ਜੇ ਪਿਛਲੇ 10-15 ਸਾਲ ਦਾ ਦੱਸਣਗੇ ਬਹੁਤ ਕੁਛ ਨਿਕਲਣਾ। ਮੈਂ ਹੁਣ ਉਹਨਾਂ ਸਾਈਂ ਜੀ ਨੂੰ ਕਹੂੰਗਾ ਕਿ ਤੁਸੀਂ ਆਪਣੇ ਵਿਚਾਰ ਦੱਸੋ।
ਪਹਿਲਾਂ ਤਾਂ ਸਾਰੇ ਜੈ ਮਸਤਾਂ ਦੀ, ਜੈ ਮਸਤਾਂ ਦੀ। ਮੈਂ ਕੁੰਦਨ ਸਾਈ ਨਕੋਦਰ ਬਾਪੂ ਲਾਲ ਬਾਦਸ਼ਾਹ ਸਰਵਾਰ ਦਰਬਾਰ ਤੇ 20 ਸਾਲ ਤੋਂ ਸੇਵਾ ਕਰ ਰਿਹਾ ਜੀ। ਇਸ ਦੌਰਾਨ 20 ਸਾਲ ਤੋਂ ਸੇਵਾ ਕਰਨ ਦੇ ਉਪਰੰਤ ਮੈਂ ਆਪਣਾ ਇੱਕ ਦਰਬਾਰ ਤੇ ਵੱਖਰੀ ਸੇਵਾ ਕਰਨ ਲੱਗ ਪਿਆ ਸੀ ਕੁਝ ਸਮੇਂ ਬਾਅਦ। ਉਸ ਤੋਂ ਬਾਅਦ ਹੰਸਰਾਜ ਹੰਸ ਜੀ 2008 ਵਿੱਚ ਉਸ ਦਰਬਾਰ ਤੇ ਆਏ ਸੀਗੇ, ਜਿਹੜਾ ਨੇ ਇਹ ਗੱਲ ਕਹੀ ਸੀ ਵੀ ਮੈਂ ਇਸ ਦਰਬਾਰ ਤੇ ਬਣਾਊਂਗਾ ਵੀ ਇਸ ਦਰਬਾਰ ਨੂੰ ਔਰ ਮੈਂ ਦਰਬਾਰ ਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਊਂਗਾ, ਜਿਹਦੇ ਕਰਕੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ ਸੀ ਔਰ ਉਹਨਾਂ ਨੂੰ ਉਸ ਦਰਬਾਰ ਤੇ ਲਿਆਂਦਾ ਸੀ। ਉਸ ਉਪਰੰਤ ਉਹਨਾਂ ਨੇ ਕੋਈ ਵੀ ਦਰਬਾਰ ਦੇ ਵਿੱਚ ਯਾਨੀ ਕਿ ਨਾ ਤਾਂ ਅੱਜ ਤੱਕ ਇੱਕ ਵੀ ਰੁਪਈਆ ਆਪਣੇ ਕੋਲੋਂ ਲਾਇਆ ਔਰ ਨਾ ਹੀ ਅੱਜ ਤੱਕ ਕਦੇ ਵੀ ਕੋਈ ਦਰਬਾਰ ਨੂੰ ਕੋਈ ਦੇਣ ਨਹੀਂ ਹੈਗੀ ਉਹਨਾਂ ਦੀ। ਠੀਕ ਹੈ ਜੀ। ਇਹ ਸਿਰਫ 2023 ਦਾ ਹੀ ਆ, ਤੁਹਾਨੂੰ ਸਿਰਫ ਅਸੀਂ ਥੋੜ੍ਹਾ ਜਿਹਾ ਦੱਸ ਰਹੇ, ਇਸ ਤੋਂ ਬਾਅਦ ਤੁਹਾਨੂੰ ਸਾਰਾ ਦੱਸਾਂਗੇ ਜਿੱਦਾਂ ਜਿੱਦਾਂ ਵੀ ਅਗਲੀ PRESS CONFERENCE ਦੇ ਵਿੱਚ। ਸਮੂਹ ਮਹੱਲਾ ਰਿਸ਼ੀ ਨਗਰ, ਇਹ ਜਿਹੜੀ ਜ਼ਮੀਨ ਆ ਸਮੂਹ ਮਹੱਲਾ ਰਿਸ਼ੀ ਨਗਰ ਦੀ ਹੈ ਜੀ, ਉਹਨਾਂ ਨੇ ਬਾਬਾ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਨੂੰ ਦਿੱਤੀ ਸੀ। ਇਹਦੇ ਵਿੱਚ ਸਾਡੇ XMC Harimittar Sondhi ਜੀ, ਪੁਰਸ਼ੋਤਮ ਲਾਲ ਬਿੱਟੂ ਜੀ, ਇਹਨਾਂ ਨੇ ਦਰਬਾਰ ਨੂੰ ਸ਼ੁਰੂ ਤੋਂ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਜ਼ਮੀਨ ਨੂੰ ਬਚਾਇਆ ਸੀ। ਹੁਣ ਜਿਹੜੀ ਉੱਥੇ ਕਮੇਟੀ ਇੱਕ ਨਵੀਂ ਨਿਯੁਕਤ ਹੋਈ ਆ, 14 ਸਾਲ ਤੋਂ ਪਹਿਲਾਂ ਕਮੇਟੀ ਹੋਰ ਬਣੀ, ਪਿਛਲੇ ਸਾਲ ਇਹਨਾਂ ਨੇ 26/3/2022 'ਚ ਇੱਕ ਕਮੇਟੀ ਬਣਾਈ ਸੀ, ਆਪਣੀ ਮਰਜ਼ੀ ਨਾਲ ਹੀ ਕਮੇਟੀ ਬਣਾਈ ਆ, ਕਿਸੇ ਨੂੰ ਉਹਦਾ ਕੁਛ ਨਹੀਂ ਪਤਾ, ਜਿਹਦੇ ਵਿੱਚ ਹੰਸਰਾਜ ਹੰਸ ਜੀ ਚੇਅਰਮੈਨ ਆ, ਪਵਨ ਗਿੱਲ ਜੀ ਪ੍ਰਧਾਨ ਬਣੇ ਹੋਏ ਆ, ਬਾਕੀ ਹੋਰ ਵੀ ਮੈਂਬਰ ਆ। ਇਹਨਾਂ ਨੇ ਬਹੁਤ ਵੱਡੇ ਘਪਲੇ ਕੀਤੇ ਆ। ਜਦੋਂ ਸਾਨੂੰ ਪਤਾ ਲੱਗਾ ਉੱਥੇ ਦੇ ਜਿਹੜੇ ਕੈਸ਼ੀਅਰ ਸਾਹਿਬ ਸੀ, ਉਹਨਾਂ ਨੇ ਫਿਰ ਤੰਗ ਪਰੇਸ਼ਾਨ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਸੀ ਵੀ ਤੁਸੀਂ ਇਹ ਸਾਈਨ ਕਰੋ, ਉਹਨਾਂ ਨੇ ਫਿਰ ਤੰਗ ਪਰੇਸ਼ਾਨ ਹੋ ਕੇ ਸਾਨੂੰ ਆ ਦਿੱਤੇ ਆ। ਆਹ ਵਾ ਜੀ ਨੌਰੇ ਰਾਮ ਧੀਰ, ਜਿੱਥੇ ਸੋਨੇ ਦਾ ਬਿੱਲ ਆ, ਠੀਕ ਹੈ ਜੀ। ਆਹ ਕਿਰਨ ਜਿਊਲਰ ਤੋਂ ਜਿਹੜਾ ਸੋਨਾ ਪਿਆ 8.5 ਲੱਖ ਦਾ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਹ ਪੱਥਰ ਆ ਜੀ, ਰਾਜਸਥਾਨ ਤੋਂ ਚੱਲ ਰਿਹਾ ਹੈ 14 ਲੱਖ ਦਾ, ਇੱਥੇ ਆ ਕੇ 23 ਲੱਖ ਰੁਪਏ ਦਾ ਹੋ ਰਿਹਾ। ਵੀਅਤਨਾਮ ਪੱਥਰ ਲੱਗ ਰਿਹਾ, ਜਿਹਦਾ ਕਿ ਵੀਅਤਨਾਮ ਪੱਥਰ ਹੈ ਹੀ ਨਹੀਂ। ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਆ, ਕੰਟੀਨੈਂਟਲ ਹੋਟਲ ਹੈ ਨਕੋਦਰ 'ਚ, ਜਿਹਦੇ ਵਿੱਚ ਕੰਪਨੀ ਨੇਮ ਅਲਮਸਤ ਬਾਪੂ ਲਾਲ ਬਾਦਸ਼ਾਹ, ਕਸਟਮਰ ਨੇਮ ਅਲਮਸਤ ਬਾਪੂ ਲਾਲ ਬਾਦਸ਼ਾਹ, ਜਦ ਕਿ ਜਿਹੜਾ ਠਹਿਰਦਾ ਵਾ ਨਾ ਤਾਂ ਉਹਦੀ ਆਈਡੀ ਲੱਗਦੀ ਆ, ਨਾ ਹੀ ਉਹਦੀ ਆਈਡੀ ਆ। ਇਹਨਾਂ ਨੇ ਉੱਥੇ ਕਰਾਇਆ ਵਾ। ਇਹ ਅਸੀਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦੇ ਹਾਂ ਵੀ ਕੌਣ ਰਿਹਾ ਜਾਂ ਕਿਹਾ ਜਾਂ ਕਿੱਦਾਂ ਆ, ਹਨਾ।
ਬਾਬਾ ਜੀ ਚੋਲਾ ਛੱਡਣ ਨੂੰ
ਬਾਬਾ ਜੀ ਨੂੰ ਚੋਲਾ ਛੱਡਿਆ ਨੂੰ 24 ਸਾਲ ਹੋ ਗਏ ਜੀ। 26/3/1999 ਵਿੱਚ ਚੋਲਾ ਛੱਡਿਆ ਉਹਨਾਂ ਨੇ, 27 ਮਾਰਚ।
27।
ਆਹ ਵਾ ਜੀ ਸੀਮਟ ਦੇ ਬਿੱਲ, ਜਿਹੜੀ ਪਹਿਲੀ ਹੁਣ ਜਿਹੜੀ ਕਮੇਟੀ ਆਪਣੇ ਨੂੰ ਦੱਸਦੀ ਪਈ ਸੀ ਕਮੇਟੀ ਆ, 420 ਰੁਪਏ ਨੂੰ ਸੀਮਟ ਦਾ ਬੋਰਾ ਆਉਂਦਾ ਸੀ। ਜਦੋਂ ਸਾਡੇ ਉੱਥੇ ਦੇ ਮੈਂਬਰ ਜਿਹੜੇ ਆ, ਜਿਹੜੇ ਸਮੂਹ ਮੁਹੱਲਾ ਰਿਸ਼ੀ ਨਗਰ ਦੇ ਜਿਹੜੇ ਸੇਵਾਦਾਰ ਆ, ਪੁਰਾਣੇ ਸੇਵਾਦਾਰ, ਜਦੋਂ ਉਹਨਾਂ ਨੇ ਉੱਥੇ ਫਿਰ ਜਾ ਕੇ ਸੀਮਟ ਮੰਗਾਇਆ ਤਾਂ 400 ਰੁਪਏ ਨੂੰ ਮੰਗਾਇਆ ਗਿਆ। ਇੱਦਾਂ ਦੀਆਂ ਬਹੁਤ ਵੱਡੀਆਂ ਧਾਂਦਲੀਆਂ ਆ, ਜਿਹੜੀਆਂ ਬਹੁਤ ਵੱਡੇ ਉੱਥੇ ਕਰਪਸ਼ਨ ਹੋ ਰਹੀ ਆ, ਜਿਹਦੇ ਵਿੱਚ ਸਾਨੂੰ ਵੀ ਡਰਾਵੇ ਦਿੱਤੇ ਜਾ ਰਹੇ ਸੀ। ਮੈਨੂੰ ਵੀ ਕਈ ਧਮਕੀਆਂ ਆਈਆਂ ਵੀ ਤੁਹਾਨੂੰ ਅਸੀਂ ਇੱਦਾਂ ਕਰ ਦੇਵਾਂਗੇ, ਉੱਦਾਂ ਕਰ ਦੇਵਾਂਗੇ। ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਬਰਸੀ ਜਿਹੜੀ ਆ, ਪਹਿਲੋਂ ਅਸੀਂ ਸਾਡੇ ਜਿਹੜੇ ਇਹਨਾਂ ਨੇ ਹਰੀਮਿੱਤਰ ਸੋਂਧੀ ਜੀ ਨੇ PRESS CONFERENCE ਕੀਤੀ ਸੀ ਪਿਛਲੇ ਦਿਨ, ਹੰਸਰਾਜ ਹੰਸ ਜੀ ਨੂੰ ਕਾਲ ਕਰਕੇ ਵੀ ਅਸੀਂ PRESS CONFERENCE ਕਰਨ ਲੱਗੇ ਹਾਂ ਕਿ ਤੁਹਾਡੀ ਸਹਿਮਤੀ, ਉਹਨੇ ਕਿਹਾ ਸਾਡੀ ਸਹਿਮਤੀ। ਉਸ ਤੋਂ ਬਾਅਦ ਆਪ ਹੀ ਉਹਨਾਂ ਨੇ ਬਾਅਦ ਚੋਂ ਆਪ ਆ ਕੇ PRESS CONFERENCE ਕਰ ਲਈ ਆ ਤੇ ਉਹਦੇ ਵਿੱਚ ਹੀ ਪਹਿਲੋਂ ਪਵਨ ਗੋਇਲ ਜੀ ਕੋਲ ਅਸਤੀਫਾ ਲੈ ਲਿਆ, ਆਪ ਹੀ ਮੁੜ ਕੇ ਉੱਥੇ ਕਹਿ ਤਾ ਮੈਂ ਅਸਤੀਫਾ ਪਾੜ ਦਿੱਤਾ ਵਾ। ਇਹ ਤਾਂ ਸਿੱਧੀ ਦਾ ਸਿੱਧੀ ਇੱਕ ਡੇਰੇ ਨੂੰ ਇੱਕ ਸਾਹਮਣੇ ਤੁਹਾਡੇ ਸਾਹਮਣੇ ਸਾਰਾ ਕੁਛ ਆ, ਪ੍ਰੂਫ ਪਏ ਆ, ਔਰ ਇਹਦੇ ਵਿੱਚ ਹੀ ਸਿੱਧੀ ਸਿੱਧੀ ਯਾਨੀ ਕਿ ਇੱਕ ਉਹਨਾਂ ਦਾ ਸਾਥ ਦੇ ਰਹੇ ਆ ਪੂਰਾ।
ਲੈਜਰ ਪੇਮੈਂਟ ਜਿੱਦਾਂ ਪੇਮੈਂਟ ਆਈਆਂ।
ਠੀਕ ਆ ਜੀ, ਲੈਜਰ ਚੋਂ ਪੇਮੈਂਟ ਆਈਆਂ, ਸਾਰੇ ਕੁਛ ਪ੍ਰੂਫ ਹੈਗੇ ਆ ਜੀ। ਅਸੀਂ ਸਿਰਫ ਇਹ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਡੇਰੇ ਤੇ ਇਨਸਾਫ ਹੋਣਾ ਚਾਹੀਦਾ ਵਾ। ਜਿਹੜਾ ਗੱਲੇ ਦਾ ਪੈਸਾ ਲਾਲ ਬਾਦਸ਼ਾਹ ਸਰਕਾਰ ਦੇ ਨੰਗੇ ਪੈਰਾਂ ਦੀ ਕਮਾਈ ਹੈ ਇਹ, ਠੀਕ ਆ ਜੀ। ਉੱਥੇ ਗਰੀਬ ਤਬਕਾ ਆਉਂਦਾ ਵਾ, 10-10 ਰੁਪਏ ਚੜਾਉਂਦਾ ਵਾ। ਹੰਸਰਾਜ ਹੰਸ ਜੀ ਨੇ ਅੱਜ ਤੀਕਰ ਵੀ ਆਪਣੇ ਕੋਲੋਂ 1 ਰੁਪਈਆ ਨਹੀਂ ਲਾਇਆ। 85 ਲੱਖ ਰੁਪਈਆ ਲਾ ਕੇ ਉਹਨਾਂ ਨੇ 85 ਲੱਖ ਰੁਪਈਆ ਲਾ ਕੇ ਇੱਕ ਬਹੁਤ ਸ਼ਾਨਦਾਰ ਇਮਾਰਤ ਖੜ੍ਹੀ ਕੀਤੀ ਆ, ਜਿਹਦੀ ਲੋੜ ਪੈਣ ਤੇ ਅਸੀਂ ਵੀਡੀਓ ਵੀ ਤੁਹਾਨੂੰ ਦੇ ਦੇਵਾਂਗੇ। ਇੱਕ ਇਮਾਰਤ ਖੜ੍ਹੀ ਕੀਤੀ ਆ ਜਿਹਦੇ ਵਿੱਚ ਲਗਜ਼ਰੀ ਬੈੱਡ ਲੱਗੇ ਆ। ਤੁਸੀਂ ਕਦੀ ਦੇਖਿਆ ਵੀ ਕਿਸੇ ਦਰਗਾਹ ਤੇ ਬੈੱਡ ਲੱਗੇ ਹੋਣ? 2-2, 2.5-2.5, 3-3 ਲੱਖ ਰੁਪਏ ਦੇ ਬੈੱਡ ਲੱਗੇ ਆ, ਸੀਡੀ ਸਿਸਟਮ ਲੱਗੇ ਹੋਏ ਆ। ਉਹ ਤਾਂ ਫਿਰ ਤੁਹਾਡੀ ਇੱਕ ਕੀ ਕਹਿੰਦੇ ਹੁੰਦੇ ਵੀ ਅਯਾਸ਼ੀ ਵਾਲੀ ਹੋ ਗਈ ਫਿਰ। ਔਰ ਹੁਣ ਜਦੋਂ ਅਸੀਂ ਸਾਡੇ ਮੈਂਬਰ ਉੱਥੇ ਜਾ ਕੇ ਬਹਿਣ ਲੱਗੇ ਆ, ਯਾਨੀ ਕਿ ਥੱਲੇ ਕਮਰਾ ਇੱਕ, ਉਹਨੂੰ ਜਿੰਦੇ ਲਾ ਦਿੱਤੇ ਗਏ ਆ, ਜਿੱਥੇ ਇੱਕ ਸਾਰਿਆਂ ਨੂੰ ਮੰਨ ਲਓ ਤੁਸੀਂ ਆਉਂਦੇ ਜਾਂ ਕੋਈ ਵੀ, ਅਸੀਂ ਕਹਿੰਦੇ ਵੀ ਅਸੀਂ ਉੱਥੇ ਆ ਕੇ ਉਹਨੂੰ ਬਿਠਾਈਏ, ਚਾਹ ਪਾਣੀ ਪਿਲਾਈਏ, ਥੱਲੇ ਕਮਰਾ ਇੱਕ, ਉਹਨੂੰ ਵੀ ਜਿੰਦਾ ਲਾ ਦਿੱਤਾ, ਉਸ ਇਮਾਰਤ ਨੂੰ ਵੀ ਜਿੰਦਾ ਲਾ ਦਿੱਤਾ। ਔਰ ਜਿਹੜੇ ਉੱਥੇ ਅਕਾਊਂਟਸ ਦਾ ਦੇਖ ਰਹੇ ਆ, ਸ਼੍ਰੀ ਵਿਸ਼ਵਾਮਿੱਤਰ ਜੀ ਜਾਂ ਸ਼ਿੰਗਾਰੀ ਜੀ ਆ, ਉਹਨਾਂ ਨੂੰ ਵੀ ਧਮਕੀਆਂ ਮਿਲਦੀਆਂ ਵੀ ਤੁਸੀਂ ਉਹਨਾਂ ਨੂੰ ਕਿਉਂ ਦੇ ਰਹੇ ਆ, ਰਿਕਾਰਡ ਕਿਉਂ ਦੇ ਰਹੇ ਆ। ਕਾਫੀ ਰਿਕਾਰਡ ਜਿਹੜਾ ਉਹ ਚੱਕ ਕੇ ਆਪਣੇ ਇੱਥੋਂ ਲਿਜਾ ਚੁੱਕੇ ਆ। ਬਾਕੀ ਆ ਮਾਸਟਰ ਜੀ ਬੈਠੇ, ਇਹਨਾਂ ਦੇ ਸਕੇ ਭਰਾ, ਛੋਟੇ ਭਰਾ ਆ, ਠੀਕ ਆ ਜੀ, ਇਹ ਦੱਸਣਗੇ ਬਾਕੀ ਦਾ ਵੀ ਇਹਨਾਂ ਨਾਲ ਅੱਜ ਤੱਕ ਕੀ ਹੋਇਆ। ਲਓ ਮਾਸਟਰ।
ਜੈ ਮਸਤਾਂ ਦੀ। ਤੇ ਆਪਣੇ ਮੈਂ ਬਾਪੂ ਲਾਲ ਬਾਦਸ਼ਾਹ ਦਾ ਛੋਟਾ ਭਰਾ ਹਾਂ ਜੀ। ਜਾਣੀ ਕਿ ਜਦ ਦੇ ਇਹ ਕਮੇਟੀ ਬੈਠੀ ਆ, ਇਹਨਾਂ ਨੇ ਅੱਜ ਤਾਈਂ ਸਾਨੂੰ ਨਾ ਪੁੱਛਿਆ ਤੱਕ ਨਹੀਂ। ਤੇ ਕੋਈ ਵੀ ਕੰਮ ਕਰਦੇ ਆ ਤੇ ਪਹਿਲਾਂ ਆਪਣੀ ਕਮੇਟੀ ਇਕੱਠੀ ਕਰਦੇ, ਬਾਅਦ 'ਚ ਮੈਨੂੰ ਕਹਿ ਦਿੰਦੇ ਆ, ਆ ਮਾਸਟਰ ਜੀ ਇੱਦਾਂ ਹੋ ਗਿਆ, ਯਾਨੀ ਕਿ ਸਾਰੀ ਸਲਾਹ ਕਰਕੇ ਤੇ ਫਿਰ ਬਾਅਦ 'ਚ ਮੈਨੂੰ ਦੱਸਦੇ ਆ। ਤੇ ਇਸ ਕਰਕੇ ਸਾਨੂੰ ਤਾਂ ਬਿਲਕੁਲ ਹੀ ਇਹਨਾਂ ਨੇ ਬਾਹਰ ਕੱਢਿਆ ਹੋਇਆ। ਕੋਈ ਫੰਕਸ਼ਨ ਹੋਵੇ, ਕੋਈ ਨਹੀਂ ਪੁੱਛਦਾ, ਕਮੇਟੀ 'ਚ ਮੈਨੂੰ ਨਹੀਂ ਪੁੱਛਦੇ। ਤੇ ਸਾਡੇ ਭਰਾ ਦੀਆਂ ਨੰਗੇ ਪੈਰਾਂ ਦੀਆਂ ਕਮਾਈਆਂ ਇਹ ਬੇਤੁਕੇ ਖਰਾਬ ਕਰ ਰਹੇ ਆ। ਬਸ ਮੈਂ ਤਾਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ, ਮੈਨੂੰ ਤਾਂ ਇਨਸਾਫ ਚਾਹੀਦਾ।
ਹਾਂਜੀ ਮਿੱਤਰ ਸਿੰਘ।
ਜੈ ਬਸਤਾ ਦੀ। ਮੈਂ ਸਾਰੀ ਪ੍ਰੈਸ ਦਾ ਪਹਿਲਾਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਦੁਨੀਆ ਤੱਕ ਪਹੁੰਚਾਓਗੇ। ਇਹ ਜਿਹੜੀ ਲੜਾਈ ਹੈ, ਹਾਂ ਹੈ,
ਉਹ ਬੰਦ ਕਰ ਭਾਈ।
ਇਹ ਲੜਾਈ ਜਿਹੜੀ ਹੈ ਇੱਕ ਦਾਦਾਗਿਰੀ ਤੇ ਇਨਸਾਫ ਦੀ ਹੈ। ਇਨਸਾਫ ਉੱਤੇ ਕੋਈ ਨਹੀਂ ਕਿਸੇ ਨੂੰ ਮਿਲਦਾ, ਲੋਕਾਂ ਨੂੰ ਧੱਕੇ ਪੈਂਦੇ ਆ ਤੇ ਆਪਣੇ ਆਲੀਸ਼ਾਨ ਮਹੱਲ ਬਣਾ ਕੇ ਤੇ ਉਹਦੇ ਵਿੱਚ ਰਹਿਣ ਦਾ। ਬਾਬਾ ਜੀ ਦੀ ਖਾਨਗਾਹ ਜਿਹੜੀ ਨੀਵੀਂ ਹੈ ਤੇ ਮਹੱਲ ਜਿਹੜਾ ਉੱਚਾ ਹੈ। ਇਹ ਵੀ ਕਦੀ ਦੇਖਿਆ ਕਿ ਜਿਹਨਾਂ ਦਾ ਦਰਬਾਰ ਹੋਵੇ ਉਹ ਨੀਵੀਂ ਜਗ੍ਹਾ ਬੈਠਣ ਤਾਂ ਆਪਾਂ ਬੈੱਡ ਤੇ ਬੈਠੀਏ। ਇੱਦਾਂ ਦੇ ਕਈ ਤਰ੍ਹਾਂ ਦੇ ਉੱਥੇ ਗੱਲਾਂ ਜਿਹੜੀਆਂ ਦੱਸਦੇ ਆ ਸਾਈ। ਫਿਰ ਉਸ ਦਿਨ ਇਹਨਾਂ ਨੂੰ ਕਾਨਫਰੰਸ ਰੱਖੀ, ਮੀਟਿੰਗ, PRESS CONFERENCE, ਉਹਦੇ ਵਿੱਚ ਪੁਲਿਸ ਦੀਆਂ ਗੱਡੀਆਂ ਵਗਾ ਕੇ ਰੋਕਿਆ ਗਿਆ ਲੋਕਾਂ ਨੂੰ।
ਸਾਡੇ ਘਰਾਂ ਦੇ ਬਾਹਰ ਗੱਡੀਆਂ ਖੜਾਤੀਆਂ।
ਇਹਨਾਂ ਦੇ ਬਾਬਾ ਜੀ ਦੇ ਘਰ ਦੇ ਮੂਹਰੇ ਪੁਲਿਸ ਦੀ ਗੱਡੀ ਲਾਤੀ, ਬਾਹਰ ਨਾ ਨਿਕਲਣ। ਇੱਦਾਂ ਦੀਆਂ ਧਾਂਦਲੀਆਂ ਜਿਹੜੀਆਂ ਕਈ ਹੋ ਚੁੱਕੀਆਂ। ਇਸ ਕਰਕੇ ਮੈਂ ਇਹੀ ਕਹਿੰਦਾ, ਬੰਦੇ ਜਿਹੜੇ ਭੇਜੇ ਆ ਹੁਣ MLA ਸਾਹਿਬ ਨੇ ਭੇਜੇ ਆ, ਉਹ ਆਣ ਕੇ ਕਿਹਾ ਸਾਡੇ MLA ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਵੀਰਾ ਜੀ ਤੁਸੀਂ ਤੁਹਾਡਾ ਕੀ, ਕਹਿੰਦੇ ਸਾਨੂੰ MLA ਸਾਹਿਬ ਨੇ ਭੇਜਿਆ,
ਡੇਰਾ ਇੱਕ ਪੋਲੀਟੀਕਲ ਅਖਾੜਾ ਬਣਿਆ ਪਿਆ।
ਅਖਾੜਾ ਬਣਾ ਲਿਆ ਉਹਨਾਂ ਨੇ। ਇਹ ਤਾਂ ਹੈ ਤਾਂ ਇੱਕ ਮਸਤਾਂ ਦਾ ਡੇਰਾ ਸੀ, ਸਾਡੇ ਮੁਹੱਲੇ ਦੀ ਦੇਣ ਸੀ। ਇਹ ਜਿਹੜਾ ਨਾ ਇੱਥੇ ਇੱਕ ਪੈਸਾ ਹੰਸਰਾਜ ਨੇ ਲਾਇਆ। ਇਹ ਜਿਹੜੀ ਜਗ੍ਹਾ ਆ ਖਾ ਖਰੋਬ ਕਬਰਸਤਾਨ ਦੀ ਜਗ੍ਹਾ ਸੀ ਕਿ ਗਰੀਬਾਂ ਦੀ ਖਾ ਖਰੋਬ ਕਹਿੰਦੇ ਸੀ ਬਾਲਮੀਕੀਆਂ ਨੂੰ। ਸਾਡੀਆਂ ਕਬਰਾਂ ਸੀ, ਕਬਰਾਂ ਅਸੀਂ ਇਹ ਐਜੀਟੇਸ਼ਨ 2-3 ਮਹੀਨੇ ਲੜ ਕੇ ਇਹ ਜਗ੍ਹਾ ਲਈ। ਜਗ੍ਹਾ ਲੈਣ ਤੋਂ ਬਾਅਦ ਮਗਰੋਂ ਕਹਿੰਦੇ ਪੰਜ ਪੰਜ ਮਰਲੇ ਵੰਡ ਲਓ। ਫਿਰ ਅਸੀਂ ਸਲਾਹ ਕੀਤੀ ਕਿ ਬਾਬਾ ਜੀ ਨੂੰ ਦੇ ਦਿਓ, ਪੰਜ ਪੰਜ ਜਦੋਂ ਮਰਲੇ ਵੰਡਾਂਗੇ ਤਾਂ ਲੜਾਈਆਂ ਝਗੜੇ ਹੋਊਗੇ। ਬਾਬਾ ਜੀ ਨੂੰ ਦੇ ਦਿੱਤੀ, ਪਰ ਬਾਬਾ ਜੀ ਨੂੰ ਦੇਣ ਦੀ ਬਾਬਾ ਜੀ ਨਹੀਂ ਉੱਥੇ ਵਰਤਦੇ, ਉੱਥੇ ਮਹੱਲ ਬਣ ਗਏ, ਉੱਥੇ ਆਪਣੀ ਆਲੀਸ਼ਾਨ ਜ਼ਿੰਦਗੀ ਬਤੀਤ ਕਰ ਰਹੇ ਆ। ਤੇ ਉੱਥੇ ਇੱਕ ਮੁਹੱਲੇ ਵਾਲਿਆਂ ਨੂੰ ਵੜਨ ਨਹੀਂ ਦਿੰਦੇ, ਤੇ ਮੁਹੱਲੇ ਵਾਲੇ ਜੇ ਵਿਚਾਰੇ ਗਰੀਬ ਆਦਮੀ ਆਪਣਾ ਤੇਲ ਪ੍ਰਸ਼ਾਦ ਵੇਚ ਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਉਹਨਾਂ ਨੂੰ ਕਹਿੰਦੇ ਤੁਹਾਨੂੰ ਕੰਧ ਕਰ ਦੇਣੀ ਹੈ, ਕੰਧ ਕਰਕੇ ਤੁਹਾਨੂੰ ਡੇਰੇ ਤੋਂ ਬਾਹਰ ਕੱਢ ਦੇਣਾ। ਇੱਦਾਂ ਦੀਆਂ ਗੱਲਾਂ ਬਹੁਤ, ਜਿਨ੍ਹਾਂ ਨੂੰ ਕੁਰਬਾਨੀਆਂ ਕੀਤੀਆਂ, ਜਿਹਨਾਂ ਦੇ ਬਜ਼ੁਰਗਾਂ ਨੇ ਭੁੱਖ ਹੜਤਾਲਾਂ ਰੱਖੀਆਂ, ਇਹ ਜਗ੍ਹਾ ਜਿੱਤੀ, ਜਿੱਤਣ ਤੋਂ ਬਾਅਦ ਉਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਦਈਏ, ਕਿੱਥੇ ਦਾ ਇਨਸਾਫ ਹੈ?
ਤੇ ਉਹਨਾਂ ਦੀ ਰੋਟੀ, ਸਾਡੇ ਬੱਚੇ ਜਿਹੜੇ ਆ, ਬੀਬੀਆਂ ਭੈਣਾਂ ਕੰਮ ਕਰਦੀਆਂ ਸੀ ਲੋਕਾਂ ਦੇ ਘਰਾਂ ਦੇ ਵਿੱਚ, ਉਹ ਹੁਣ ਆਪਣਾ ਤੇਲ ਪ੍ਰਸ਼ਾਦ ਵੇਚ ਕੇ ਵਿਚਾਰੀਆਂ ਗੁਜ਼ਾਰਾ ਕਰਦੀਆਂ। ਜਿਹੜੀਆਂ ਵਿਧਵਾ ਹੋ ਜਾਂਦੀਆਂ, ਉਹ ਵੀ ਗੁਜ਼ਾਰਾ ਕਰਦੀਆਂ, ਚਲੋ ਰੋਟੀ ਪਾਣੀ ਵਿਚਾਰੇ ਖਾਂਦੇ ਆ। ਇਹ ਉਹਨਾਂ ਨੂੰ ਬਿਲਕੁਲ ਬੇ ਕਰਦੇ ਆ ਤੇ ਧੱਕੇਸ਼ਾਹੀ ਕਰਦੇ ਆ ਹੰਸਰਾਜ ਹੰਸ, ਤੇ ਇੱਥੇ ਲਗਾਮ ਪਾਉਣੀ ਚਾਹੀਦੀ, ਲੋਕਾਂ ਵਿੱਚ ਆਵਾਜ਼ ਪਹੁੰਚਾਉਣੀ ਚਾਹੀਦੀ ਹੈ। Thank you ਜੀ, ਮਿਹਰਬਾਨੀ।
ਆ ਵੀ ਕਰ ਦਿਓ, ਉੱਧਰ ਕਰ ਦਿਓ।
ਜੈ ਵਾਲਮੀਕੀ, ਜੈ ਬਾਬਾ ਅਲ ਮੁਸਤਫਾ ਬਾਪੂ ਲਾਲ ਬਾਦਸ਼ਾਹ ਜੀ। ਮੈਂ ਪੁਰਸ਼ੋਤਮ ਲਾਲ ਬਿੱਟੂ, ਭਾਰਤੀ ਵਾਲਮੀਕੀ ਬੈਸਟ ਕਨਵੀਨਰ ਪੰਜਾਬ। ਮੈਂ ਇਹਨਾਂ ਸਾਥੀਆਂ ਦੇ ਬਿਲਕੁਲ ਹੀ ਦਰਦ ਸਮਝਦਾ ਹਾਂ ਕਿ ਬਿਲਕੁਲ ਹੀ ਇਹ ਹੱਕ ਦੀ ਲੜਾਈ ਲੜ ਰਹੇ ਆ ਔਰ ਹੱਕ ਦੀ ਲੜਾਈ ਲੜਨ ਵਾਸਤੇ ਅਸੀਂ ਸਾਰੇ ਇੱਕ ਹੋ ਗਏ ਆ। ਉੱਥੇ ਬੜੀ ਬੇਅਦਬੀ ਪੈਸਿਆਂ ਦੀ ਹੋਣ ਡਈ ਹੋਈ ਹੈ ਉੱਥੇ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਦੇ। ਇਹ ਕੋਈ ਗੱਲੇ ਦੀ ਲੜਾਈ ਨਹੀਂ, ਕੋਈ ਕਿਸੇ ਗੱਲੇ ਦੀ ਲੜਾਈ ਨਹੀਂ, ਕੋਈ ਕਿਸੇ ਖੋਹਣ ਦੀ ਲੜਾਈ ਨਹੀਂ, ਕੋਈ ਕਿਸੇ ਗੱਲ ਦਾ ਨਾ ਕਰਨਾ। ਅਸੀਂ ਤਾਂ ਇੱਕ ਹੱਕ ਦੀ ਲੜਾਈ ਲੜਦੇ ਆ ਵੀ ਜਿੱਦਾਂ ਜਿਸ ਤਰ੍ਹਾਂ ਗਰੀਬ ਬੰਦੇ ਉੱਥੇ 10-10 ਰੁਪਏ ਮੱਥਾ ਟੇਕਦੇ ਆ, ਮੱਥਾ ਟੇਕਦੇ ਉੱਥੇ ਅਨਸਾਰੀ ਵਾਸਤੇ ਦਿੰਦੇ ਪੈਸੇ ਵੀ ਇੱਥੇ ਖੂਬਸੂਰਤੀ ਹੋਰ ਬਣੇ। ਉਹ ਖੂਬਸੂਰਤੀ ਬਾਪੂ ਲਾਲ ਬਾਦਸ਼ਾਹ ਦੀ ਨਹੀਂ ਬਣਦੀ ਉੱਥੇ, ਇੱਥੇ ਬਾਬਾ ਹੰਸਰਾਜ ਹੰਸ ਜੀ ਦਾ ਮਹਿਲ ਬਣਨ ਡਿਆ ਹੋਇਆ। ਔਰ ਉੱਥੇ ਹੀ ਇਸੇ ਤਰ੍ਹਾਂ ਜਿੱਦਾਂ ਮੇਰੇ ਸਾਥੀਆਂ ਨੂੰ ਬਾਕੀ ਦੱਸਿਆ ਆ ਵੀ ਕਿਸੇ ਨੂੰ ਸੋਨਾ ਪਾਤਾ, ਕਿਸੇ ਨੂੰ ਚਾਂਦੀ ਪਾਤੀ, ਕਿਸੇ ਨੂੰ ਕੁਛ ਪਾਤਾ, ਕਿਸੇ ਨੂੰ ਕੁਛ ਪਾਤਾ, ਇੱਥੇ ਇਸੇ ਤਰ੍ਹਾਂ ਹੁੰਦਾ। ਬਾਕੀ ਆਪਣੀਆਂ ਜੋ ਸੀਮਟ ਦੇ ਵਿੱਚੋਂ ਕਮਿਸ਼ਨ ਆਇਆ, ਜੋ ਆਪਣੇ ਰਾਸ਼ਨ ਵਿੱਚੋਂ ਕਮਿਸ਼ਨ ਆਇਆ, ਉਹ ਖਾਈ ਜਾਂਦੇ ਆ। ਇਸੇ ਤਰ੍ਹਾਂ ਹੀ ਅਸੀਂ ਵੀ ਇੱਕ ਚਾਹੁੰਦੇ ਸੀ ਵੀ ਉੱਥੇ ਜਿੱਥੇ ਅਲਮਸਤ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਆ, ਉੱਥੇ ਹੰਸਰਾਜ ਹੰਸ ਨੇ ਮੇਰੇ ਨਾਲ ਇੱਕ ਪ੍ਰੋਮਿਸ ਕੀਤਾ ਸੀ। ਇਹ ਮੈਨੂੰ ਟੱਕਰਿਆ ਸੀ ਉੱਥੇ ਵਾਲਮੀਕੀ ਆਸ਼ਰਮ, ਵਾਲਮੀਕੀ ਤੀਰਥ, ਉੱਥੇ ਜਾ ਕੇ ਮੈਨੂੰ ਕਹਿੰਦਾ ਸੀ ਮੈਨੂੰ ਬਾਪੂ ਲਾਲ ਬਾਦਸ਼ਾਹ ਲੈ ਕੇ ਚੱਲ। ਮੈਂ ਉੱਥੇ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਤੇ ਲੈ ਆਇਆ। ਉਸ ਤੋਂ ਬਾਅਦ ਕਹਿੰਦਾ ਮੈਨੂੰ ਜੀ ਸਾਈਂ ਬਣਾਓ, ਮੈਨੂੰ ਜੇ ਕਰੋ, ਮੈਨੂੰ ਉਹ ਕਰੋ। ਅਸੀਂ ਬਣਾਤਾ। ਉੱਥੇ ਬਣਾਉਣ ਤੋਂ ਬਾਅਦ ਮੈਨੂੰ ਕਹਿੰਦਾ ਸੀ, ਮੈਂ ਪ੍ਰੋਮਿਸ ਕੀਤਾ ਸੀ ਮੈਂ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਬੜਾ ਖੂਬਸੂਰਤ ਮੰਦਿਰ ਬਣਾਉਂਗਾ ਔਰ ਬੜਾ ਬੜਾ ਆਲੀਸ਼ਾਨ ਮੰਦਿਰ ਬਣਾਉਂਗਾ ਔਰ ਗਰੀਬਾਂ ਨੂੰ ਕੋਈ ਤੰਗ ਨਾ ਕਰੂੰਗਾ। ਅੱਜ ਸਰਕਾਰਾਂ ਸਾਨੂੰ ਨੌਕਰੀ ਤਾਂ ਨਹੀਂ ਦੇ ਰਹੀਆਂ ਨੌਜਵਾਨਾਂ ਦੀ। ਆ ਮੇਰੇ ਨੌਜਵਾਨ ਵੀਰ ਪਿੱਛੇ ਤੇਲ ਪ੍ਰਸ਼ਾਦ ਵੇਚਦੇ ਆ, ਤੇਲ ਪ੍ਰਸ਼ਾਦ ਵੇਚਦੇ ਆ ਔਰ ਆਪਣਾ ਗੁਜ਼ਾਰਾ ਕਰਨ ਡਿਆ ਹੋਇਆ, ਕੋਈ ਮਾੜੇ ਕੰਮ ਵੱਲ ਨਹੀਂ ਚੱਲਦੇ। ਇਸੇ ਤਰ੍ਹਾਂ ਹੀ ਸਾਡੀਆਂ ਜਿਹੜੇ ਬਜ਼ੁਰਗ ਮਾਵਾਂ ਆ, ਜਿਹੜੀਆਂ ਬਜ਼ੁਰਗ ਭੈਣਾਂ ਆ, ਉਹ ਸਾਰੀਆਂ ਹੀ ਆਪਣੇ ਤੇਲ ਪ੍ਰਸ਼ਾਦ ਵੇਚ ਕੇ ਉੱਥੇ ਜਾ ਕੇ ਆਪਣਾ ਦਵਾਈ ਦਾਰੂ ਔਰ ਆਪਣਾ ਰੋਟੀ ਪਾਣੀ ਚਲਾਈ ਜਾਂਦੇ ਆ। ਇਸੇ ਤਰ੍ਹਾਂ ਹੀ ਸਾਡੀਆਂ ਜਦੋਂ ਧੀਆਂ ਭੈਣਾਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੀਆਂ ਤੇ ਉਹ ਵੀ ਕੰਮ ਛੱਡ ਕੇ ਨਾ ਹੁਣ ਆਪਣਾ ਮਿਹਨਤ ਕਰਕੇ ਰੋਟੀ ਖਾਂਦੀਆਂ ਆ। ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਾਂਗੇ, ਅਸੀਂ ਸਾਰੇ ਪ੍ਰੈਸ ਰਿਪੋਰਟਰ ਆ ਕੇ ਭਰਾਵਾਂ ਅੱਗੇ ਬੇਨਤੀ ਕਰਾਂਗੇ ਵੀ ਭਰਾਵੋ, ਸਾਡੀ ਆਵਾਜ਼ ਜ਼ਰੂਰ ਉਠਾਓ। ਇਸੇ ਤਰ੍ਹਾਂ ਹੀ ਇਨਸਾਫ ਸਾਨੂੰ ਮਿਲਿਆ ਜਾਣਾ ਆ, ਨਹੀਂ ਤਾਂ ਸਾਡੀ ਆਵਾਜ਼ ਉੱਥੇ ਹੀ ਦੱਬੀ ਜਾਂਦੀ ਹੋਈ ਆ। ਜਿੱਥੇ ਅਸੀਂ ਬੋਲਦੇ ਆ, ਉੱਥੇ ਹੀ ਸਾਡੀ ਆਵਾਜ਼ ਦੱਬੀ ਜਾਂਦੀ ਹੋਈ ਆ। ਇਸੇ ਤਰ੍ਹਾਂ ਹੀ ਅਸੀਂ ਆਪਣੇ ਫੇਰ ਮੈਂ ਬੇਨਤੀ ਕਰੂੰਗਾ ਆਪਣੇ ਭਰਾਵਾਂ ਦੇ ਅੱਗੇ ਵੀ ਭਰਾ ਆਪਣੇ ਸਾਡੀ ਆਵਾਜ਼ ਜ਼ਰੂਰ ਉਠਾਓ। ਜੈ ਵਾਲਮੀਕੀ।
ਸਰ, ਇੱਕ ਚੀਜ਼ ਦੱਸਿਓ, ਜਿਹੜੀ ਪੁਲਿਸ ਕੰਪਲੇਂਟ ਕੀਤੀ ਹੈ, ਕਿਹੜੀ ਡੇਟ ਤੋਂ ਕੀਤੀ ਸੀ?
ਪੁਲਿਸ ਕੰਪਲੇਂਟ ਅੱਜ ਕਰਕੇ ਆਏ ਆ। ਅੱਜ ਹੀ ਐਸਪੀਡੀ ਸਾਹਿਬ ਨੂੰ, ਆਪਣੇ ਐਸਪੀ ਜਿਹੜੇ ਲੱਗੇ ਆ ਮਨਪ੍ਰੀਤ ਢਿੱਲੋਂ ਸਾਹਿਬ ਨੂੰ ਦੇ ਕੇ ਆਏ ਆ। ਐਸਐਸਪੀ ਸਾਹਿਬ ਬੈਠੇ ਨਹੀਂ ਸੀ, ਡੀਸੀ ਸਾਹਿਬ ਨੂੰ ਦੇ ਕੇ ਆਏ ਆ। ਦੋਨੋਂ ਜਗ੍ਹਾ ਤੇ ਕੰਪਲੇਂਟ ਦੇ ਕੇ ਆਏ ਵੀ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਤਾਂ ਵੈਸੇ ਕਲੀਅਰ ਹੀ, ਇਹਦੇ 'ਚ ਜਾਂਚ ਵਾਲੀ ਕੋਈ ਗੱਲ ਨਹੀਂ। Bill by payment by cheque ਹੋਈ ਆ, ਲੈ ਜਾਓ ਜੋ ਪੇਮੈਂਟ ਨਿਕਲੀ ਹੋਈ ਆ, ਕਿਤਾਬਾਂ ਚੋਂ ਬੈਂਕ ਚੋਂ ਪੇਮੈਂਟ ਨਿਕਲੀ ਹੋਈ ਆ। 8 ਲੱਖ ਦੇ ਸੋਨੇ ਦੇ ਬਿੱਲ ਆ, ਪੱਥਰ ਦਾ ਬਿੱਲ ਆ, ਦੋਨੇ ਬਿੱਲ ਲਾਤੇ ਆ ਵੀ ਜਿਹੜਾ ਪਹਿਲਾਂ ਗੱਡੀ ਨੰਬਰ ਵੀ ਸੇਮ ਆ। ਇਦਾਂ ਕਦੇ ਹੋਇਆ ਵੀ 13 ਲੱਖ ਦੀ ਚੀਜ਼ ਆਵੇ ਤੇ ਆਉਂਦੀ ਆਉਂਦੀ 9 ਲੱਖ ਰੁਪਏ ਵੱਧ ਗਏ?
ਸੰਧੂ ਸਾਹਿਬ, ਇੱਕ ਚੀਜ਼ ਦੱਸਿਓ, ਕੰਪਲੇਂਟ ਪਹਿਲਾਂ ਵੀ ਕੀਤੀ, ਕਿਉਂਕਿ ਇਹਦੇ ਵਿੱਚ 21/5/22 ਲਿਖਿਆ ਹੈ ਕਿ 2022 ਦੇ ਵਿੱਚ ਹੋਇਆ।
ਨਹੀਂ, ਉਹ ਜਿਹੜਾ ਹੈਗਾ ਆ, ਉਹ ਡੇਟਾ ਪਾਈਆਂ ਵੀ ਐਸ ਡੇਟ ਨੂੰ ਟਰੱਕ ਚੱਲਿਆ, ਇਸ ਡੇਟ ਨੂੰ ਟਰੱਕ ਪਹੁੰਚਿਆ, 21 ਨੂੰ ਚੱਲਿਆ, 24 ਨੂੰ ਪਹੁੰਚਿਆ।
ਇਹ ਟਰੱਕ ਚੱਲੇ ਦੀ ਹੈ।
ਟਰੱਕ ਚੱਲੇ ਸੀ 21 ਤਰੀਕ ਨੂੰ, ਮਾਰਬਲ ਵਾਲਾ ਟਰੱਕ ਰਾਜਸਥਾਨ ਤੋਂ ਚੱਲਿਆ, ਉਹੀ ਟਰੱਕ 24 ਤਰੀਕ ਨੂੰ ਨਕੋਦਰ ਪਹੁੰਚਿਆ। ਉਹਦਾ ਨਵਾਂ ਬਿੱਲ ਲਾ ਕੇ 9 ਲੱਖ ਰੁਪਇਆ ਵਧਾ ਕੇ ਬਿੱਲ ਬਣਾ ਦਿੱਤਾ ਗਿਆ, ਜਿਹੜਾ ਮਾਰਬਲ ਲਾਇਆ ਗਿਆ।
ਇਹ ਸੋਨਾ ਕਿਹਨੂੰ ਕਿਹਨੂੰ ਪਾਇਆ ਗਿਆ ਜੀ?
ਸੋਨਾ ਜਿਹੜਾ ਹੈਗਾ ਆ, ਉਹਦਾ ਇੱਕ ਹੰਸ ਰਿਹਾ ਹੰਸ ਜੀ ਨੂੰ ਪਾਇਆ ਗਿਆ, ਇੱਕ ਜੋ ਸਾਨੂੰ ਸੋਨ ਜਿਹੜਾ ਉਹਦਾ ਹਲੇ ਐਵੀਡੈਂਸ ਮਿਲ ਜਾਏਗਾ ਕਦੇ।
ਪੁੱਛ ਰਹੀ ਹੈ ਜ਼ਿਆਦਾ ਵਧੀਆ।
ਹਾਂ, ਇਹ ਦੱਸ।
ਹਾਂਜੀ, ਦੱਸੋ।
ਕਿਹਨੂੰ ਕਿਹਨੂੰ ਪਾਇਆ ਗਿਆ ਜੀ ਸੋਨਾ?
ਇਸੀ ਗੱਲ ਦਾ ਤਾਂ ਜੀ, ਜਿਹੜੀ ਇੱਕ ਤਾਂ ਹੰਸਰਾਜ ਹੰਸੀ ਨੂੰ ਬ੍ਰੈਸਲੇਟ ਪਾਇਆ ਆ, ਠੀਕ ਹੈ ਜੀ।
ਮਾਈਕ ਕਰਦੇ।
ਕਦੋਂ ਪਾਇਆ ਜੀ?
ਮਾਈਕ ਕਰਦੇ ਸਰ।
ਮੇਲੇ ਦੇ ਵਿੱਚ।
ਪ੍ਰੋਗਰਾਮ।
ਜਿਹੜਾ ਪਿਛਲੀ ਵਾਰੀ ਮੇਲਾ ਨਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ 18, 19, 20 ਜੁਲਾਈ ਨੂੰ ਮੇਲਾ ਹੋਇਆ, ਉੱਥੇ ਉਹਨਾਂ ਨੂੰ ਇਹ ਸੋਨੇ ਦਾ ਬ੍ਰੈਸਲੇਟ ਪਾਇਆ ਗਿਆ।
ਉਹਦਾ ਕਿਹੜੀ ਆ ਉਹਦੀ ਪਰਚੇਜ਼ਿੰਗ?
ਹਾਂਜੀ, ਲਓ।
ਬ੍ਰੈਸਲੇਟ ਦੀ ਦੇਖ।
ਲਓ ਲਓ ਲਓ।
ਪਰਚੇਜ਼ਿੰਗ ਡੇਟ ਦੇਖੋ।
21 31 7।
31/7।
31/7 ਦੀ ਪਰਚੇਸਿੰਗ ਇੱਥੇ ਪਈ ਹੋਈ ਆ, ਪਰ ਜਿਹੜਾ ਬ੍ਰੈਸਲੇਟ ਪੈਂਦਾ ਆ, ਉਹਦੀ ਵੀਡੀਓ ਵੀ ਹੈਗੀ ਆ। ਉਹ ਪਿਆ ਹੈਗਾ ਵਾ ਜੀ 19 ਰਾਤ ਨੂੰ, 19/7/2023 ਨੂੰ।
ਜਿਹੜਾ ਬਿੱਲ ਆ, ਇਹ ਬ੍ਰੈਸਲੇਟ ਦਾ ਹੀ ਆ ਜੀ?
ਲੋੜ ਮੈਂ ਦਿਖਾ ਦੇਵਾਂਗੇ ਜੀ, ਜ਼ਰੂਰ ਦਿਖਾਵਾਂਗੇ।
ਸਾਈਂ ਜੀ, ਜਿਹੜਾ ਬ੍ਰੈਸਲੇਟ ਆ, ਜਿਹੜਾ ਬਿੱਲ ਆ, ਉਹ ਬ੍ਰੈਸਲੇਟ ਦਾ ਹੀ ਆ?
ਜੀ, ਬ੍ਰੈਸਲੇਟ ਦਾ, ਬ੍ਰੈਸਲੇਟ ਦਾ।
ਚਾਰ ਬਿੱਲ ਆ, ਤਿੰਨ ਬਿੱਲ ਆ, ਇੱਕ
ਚਾਰ ਬਿੱਲ ਆ ਜੀ, ਤਿੰਨ ਬਿੱਲ ਆ।
31/7 ਨੂੰ ਪਰਚੇਜ ਕਰਨੀ ਆ ਤੇ 19/7 ਨੂੰ ਕਿੱਦਾਂ ਪੈ ਗਿਆ?
ਇਹ ਤਾਂ ਹੁਣ ਜੀ ਉਹਨਾਂ ਨੇ ਜਿਹੜਾ ਭੇਜਿਆ ਵਾ ਉਹਦੀ ਆ, ਉਹਨਾਂ ਨੇ ਦਿੱਤਾ।
ਬਿੱਲ ਬਾਅਦ ਚ ਲੈ ਲਿਆ।
19/7 ਨੂੰ ਪਾਇਆ।
ਬਿਲਕੁਲ, ਉਹਦੀ ਵੀਡੀਓ ਆ ਜੀ। ਮੇਲੇ ਚੱਲਦੇ, ਮੇਲੇ ਵਿੱਚ ਮੇਲਾ ਚੱਲ ਰਿਹਾ ਵਾ, ਕਮੇਟੀ ਜਿਹੜੀ ਆ ਉੱਥੇ ਦੀ ਕਮੇਟੀ ਬਣੀ ਹੋਈ ਆ, ਉਹ ਸਟੇਜ ਤੇ ਜਾ ਰਹੀ ਆ ਜਦੋਂ ਹੰਸਰਾਜ ਹੰਸੀ ਨੇ ਗਾਇਆ ਵਾ।
ਆਈਟਮ ਕਿਹੜੀ ਆ, ਉਹ ਕਿਹਨੂੰ ਪਾਈ ਆ?
ਉਹ ਨਹੀਂ ਜੀ ਸਾਨੂੰ ਪਤਾ, ਅਸੀਂ ਤਾਂ ਉਹੀ ਤਾਂ ਪੁੱਛਣਾ ਚਾਹੁੰਦੇ ਵੀ ਸੋਨਾ ਕਿੱਥੇ ਗਿਆ ਵਾ, ਕਿਹਨੂੰ ਪਾਇਆ ਵਾ।
ਕਿਹੜੀ ਆਈਟਮ?
ਇਹਦੇ ਵਿੱਚ ਇਹਨਾਂ ਕੱਲਾ ਬਿੱਲ ਆ ਜੀ, ਇੱਕ ਕਿਰਨ ਜੁਐਲਰ।
ਕਿਹੜੀ ਆਈਟਮ?
ਸੰਧੂ ਸਾਹਿਬ ਦੱਸ ਰਹੇ ਸੀਗੇ ਕਿ ਉਹਨਾਂ ਨੇ ਉਹ ਕੁਝ ਹੈਗਾ ਉਹਨਾਂ ਨੂੰ ਆਈਡੀਆ ਕਿਹਨੂੰ ਪਾਇਆ ਦੂਸਰਾ ਸੈੱਟ ਉਹਨਾਂ ਨੇ।
ਹਲਕਾ ਇੰਚਾਰਜ ਨੂੰ ਪਾਇਆ, ਹੋਰ ਕਿਹਨੂੰ?
ਨਹੀਂ, ਤੁਸੀਂ ਨਾ ਕਹੋ।
ਨਹੀਂ, ਪਤਾ ਨਹੀਂ ਜੀ, ਇਸੇ ਚੀਜ਼ ਦਾ ਸਾਨੂੰ ਨਹੀਂ ਪਤਾ। ਇਸੇ ਚੀਜ਼ ਦਾ ਅਸੀਂ ਪੁੱਛਣਾ ਚਾਹੁੰਦੇ ਵੀ ਉਹ ਸੋਨਾ ਕਿਹਨੂੰ ਪਾਇਆ ਵਾ। ਅਸੀਂ ਤਾਂ ਆਪ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਆ ਵੀ ਉਹ ਸੋਨਾ ਪਾਇਆ ਕਿਹਨੂੰ ਆ।
ਇਹ ਤਾਂ ਸਵਾਲ ਅਸੀਂ ਪੁੱਛਣਾ ਚਾਹੁੰਦੇ ਵੀ ਉਹ ਸੋਨਾ ਪਾਇਆ ਕਿਹਨੂੰ ਆ ਸਾਨੂੰ।
ਕਿਹੜੀ ਆਈਟਮ ਆ ਜੀ ਦੂਜੀ?
ਨਹੀਂ, ਤੁਸੀਂ ਤਾਂ ਕਹਿ ਰਹੇ ਹੋ ਕਿ ਹੰਸਰਾਜ ਹੰਸ ਨੂੰ ਪਾਇਆ ਹੈਗਾ ਹੈ, ਤੇ ਉੱਤੋਂ ਕਹਿ
8.5 ਲੱਖ ਦਾ ਸੋਨਾ ਪਾਇਆ ਜੀ, 3,53,000 ਦਾ ਬਿੱਲ ਆ ਜੀ ਆਹ
ਕਿਹਨੇ ਪਾਇਆ? ਕਿਹਨੇ ਪਾਇਆ ਜੀ ਉਹ ਵਾਲਾ?
ਨਹੀਂ, ਦੂਜੀ ਆਈਟਮ ਕਿਹੜੀ ਆ ਇਸ ਤੇ ਬਿੱਲ?
ਬ੍ਰੈਸਲੇਟ ਦਾ। ਦੂਸਰੀ ਆਈਟਮ ਇਹਦੇ ਤੇ ਹੈਗੀ ਆ ਜੀ ਇੱਕ 53,000 ਦਾ ਬਿੱਲ ਆ ਨੌਰੇ ਰਾਮ ਧੀਰ ਦਾ। ਆਹ ਲਓ ਜੀ, ਇਹਦੇ ਵਿੱਚ ਕੁਛ ਹੈਗਾ ਇੱਕ ਗੋਲਡਨ ਟੈਂਪਲ ਗੁਰੂ ਗੋਬਿੰਦ ਸਿੰਘ ਜੀ,
ਇਹ ਵੀ ਹੈ।
ਚਲੋ ਇਹ ਤਾਂ
ਗੁਰੂ ਨਾਨਕ ਜੀ ਦਾ, ਇਹ ਤਾਂ ਉਹਨਾਂ ਨੇ ਬਣਾਏ ਛੋਟੇ ਛੋਟੇ।
ਨਹੀਂ, ਇਹ ਮੋਇੰਟੋ ਨਹੀਂ, ਉਹ ਦੂਜਾ ਦੇ ਦੂਜਾ।
ਇਹਦਾ ਮੋਮੈਂਟੋ ਹੁੰਦਾ ਹੈ।
ਤੇ ਇੱਕ ਕਿਰਨ ਜੁਐਲਰ ਦਾ ਹੈਗਾ 4 ਲੱਖ ਉਹ 42,000 ਦਾ ਬਿੱਲ ਆ।
ਇੱਕ 4 ਲੱਖ ਉਹ ਵੀ
ਉਹ ਪੁੱਛਣਾ ਚਾਹੁੰਦੇ ਵੀ ਉਹ ਕਿਹਨੂੰ ਪਾਇਆ ਵਾ, ਸਾਨੂੰ ਪਤਾ ਤਾਂ ਹੈ ਨਹੀਂ।
ਉਹ ਬਿੱਲ ਹੈਗਾ ਤੁਹਾਡੇ ਕੋਲ?
ਜੀ ਹੈਗਾ ਜੀ, ਹੈਗਾ, ਉਹਦੀ ਕਾਪੀ ਦਵਾਂਗੇ ਤੁਹਾਨੂੰ, ਪ੍ਰੋਪਰ ਸਾਰੀ ਦਵਾਂਗੇ।
ਤੇ ਉਹਦੇ ਵਿੱਚ ਸਰ ਬਿੱਲ 'ਚ ਲਿਖਿਆ ਹੀ ਹੋਣਾ ਹੈ।
ਨਹੀਂ ਲਿਖਿਆ ਜੀ, ਉਹਦੇ ਵਿੱਚ ਕੁਛ ਨਹੀਂ ਲਿਖਿਆ।
ਤੁਹਾਨੂੰ ਅਗਲੀ ਵਾਰ ਨੂੰ ਮੀਟਿੰਗ ਦੇ ਵਿੱਚ ਹੋਰ ਦਿਖਾ ਲਾਂਗੇ।
ਨਹੀਂ ਬਣਾਇਆ। ਇੱਕ ਗੱਲ ਹੋਰ ਦੱਸਿਓ ਵੀ ਡੇਰੇ ਦੀ ਕੋਈ ਇਦਾਂ ਦੀ ਪਰੰਪਰਾ ਹੈਗੀ ਆ ਵੀ ਚੇਅਰਮੈਨ ਨੂੰ ਪਾਇਆ ਜਾ ਸਕਦਾ?
ਨਹੀਂ ਜੀ,
ਨਹੀਂ, ਕੋਈ ਨਹੀਂ।
ਕਿਤੇ ਨਹੀਂ ਹੁੰਦਾ ਇਹਦਾ।
ਕਿਤੇ ਤੁਸੀਂ ਜਾਂਦੇ ਆ ਮੱਥਾ ਟੇਕਣ, ਕਿੱਥੇ ਪਾਇਆ ਜਾਂਦਾ ਦੱਸੋ?
ਨਹੀਂ, ਤੁਸੀਂ ਇਹ ਜਿਹੜਾ ਇਲਜ਼ਾਮ ਲਾ ਰਹੇ ਆ ਕਿ ਇਹ ਹੰਸਰਾਜ ਹੰਸ ਜੀ ਨੂੰ ਪਾਇਆ ਗਿਆ ਹੈ ਕਿ ਨਹੀਂ ਪਾਇਆ ਗਿਆ, ਕਿ ਕਿਸੇ ਹੋਰ ਜਿੱਦਾਂ
ਨਹੀਂ ਜੀ,
ਉਹ ਤੁਹਾਡੀ ਵੀਡੀਓ ਦਿਖਾ
ਕੋਈ ਉੱਥੇ ਆਇਆ ਜਾਂਦੇ ਆ?
ਨਹੀਂ ਜੀ, ਹੰਸਰਾਜ ਹੰਸ ਜੀ ਨੂੰ ਬ੍ਰੈਸਲੇਟ ਪਾਇਆ ਗਿਆ ਵਾ, ਕਮੇਟੀ ਨੇ ਪਾਇਆ।
ਇਹ ਕਮੇਟੀ ਨੇ ਪਾਇਆ, ਉੱਥੇ ਦੀ ਜਿਹੜੀ ਕਮੇਟੀ ਆ ਮੈਨੇਜਮੈਂਟ।
ਜੀ ਜੀ, ਜ਼ਰੂਰ ਦਿਖਾਵਾਂਗੇ, ਦਿਖਾ ਦਿੰਦੇ ਹਾਂ ਤੁਹਾਨੂੰ, ਵੀਡੀਓ ਵੀ ਦਿਖਾ ਦਿੰਦੇ ਹਾਂ। ਹੰਸ
ਨਹੀਂ, ਉਹ ਜਿਹੜਾ ਪਾਇਆ ਗਿਆ as a chairman, as a ਗੱਦੀ ਨਸ਼ੀਨ, ਕੀ ਕਹਿ ਕੇ ਪਾਇਆ ਗਿਆ ਤੇ ਕਿਹਨੂੰ ਪਾ ਰਿਹਾ?
ਇਹ ਉਹ ਦੱਸ ਸਕਦੇ ਆ,
ਇਹ ਉਹ ਦੱਸਦਾ ਤੇ ਕੀ
ਇਹ ਤਾਂ ਜੀ ਉਹੀ ਦੱਸੂਗੇ ਹੁਣ, ਅਸੀਂ ਥੋੜੀ ਦੱਸ ਸਕਦੇ
ਇਹ ਥੋੜੀ ਦੱਸ ਸਕਦੇ
ਤੁਸੀਂ ਕਹਿੰਦੇ ਨਾ ਵੀਡੀਓ।
ਹਾਂ।
ਨਹੀਂ, ਕਮੇਟੀ ਦੇ ਜਿਹੜੇ ਕਮੇਟੀ ਦੇ ਨੁਮਾਇੰਦੇ ਕਿਹੜੇ ਕਿਹੜੇ ਮੈਂਬਰ ਜਿਹੜੇ ਉਸ ਵੇਲੇ ਉਹਨਾਂ ਨੂੰ ਬ੍ਰੈਸਲੇਟ ਜਿਹੜਾ ਉਹ ਪਾਇਆ
ਬਿਲਕੁਲ ਵੀਡੀਓ ਆ ਜੀ। ਜਿਹੜੇ ਦੇ ਉੱਥੇ ਇੱਕ ਪ੍ਰਧਾਨ ਆ ਪਵਨ ਗਿੱਲ ਜੀ, ਰਜਿੰਦਰ ਬਿੱਟੂ ਜੀ, ਗੁਰਸ਼ਰਨ ਜੀ, ਹੋਰ ਵੀ ਜਾਣੀ ਕਿ ਪਵਨ ਮਹਿਤਾ, ਅਰੁਣ ਗੁਪਤਾ, ਜਿੰਨੇ ਵੀ ਇਹਨਾਂ ਦੇ 11 ਮੈਂਬਰ ਆ, ਸਾਰਿਆਂ ਨੇ ਹਾਂਜੀ ਪਾਇਆ ਵਾ।
ਜੀ? ਅੱਛਾ, ਉਹ ਸਾਰਿਆਂ ਨੇ,
ਸਟੇਜ ਤੇ ਮੌਜੂਦਾ ਆ, ਤੁਹਾਨੂੰ ਵੀਡੀਓ ਦਿਖਾਵਾਂਗੇ ਪ੍ਰੋਪਰ।
ਠੀਕ ਹੈ ਜੀ।
ਆ। ਕਰਨ
YouTube ਤੇ ਵੀਡੀਓ ਪਈ ਹੋਈ ਆ ਮੇਲੇ ਦੀ।
ਕਰਨ ਜੂਲ ਲੱਗਦਾ
ਕਰਨ ਜੁੱਲੇ ਦਾ ਦਿਖਾਓ।
ਆਹ ਲਓ ਜੀ, ਆਹ ਕਿਰਨ ਜੁਐਲਰ ਦਾ ਬਿੱਲ ਆ। ਇੱਥੇ ਸਿਰਫ ਗੋਲਡ ਜੁਐਲਰੀ ਲਿਖਿਆ ਆ, ਆਹ ਦੇਖ ਲਓ ਜੀ, ਗੋਲਡ ਜੁਐਲਰੀ ਲਿਖਿਆ ਆ ਇਹਦੇ ਤੇ।
ਇਹ ਹੋਟਲ ਦੇ ਕਦੋਂ ਦੇ ਬਿੱਲ ਆ ਜਿਹੜੇ?
ਇਹ ਜੀ ਪਿਛਲੇ ਸਾਲ ਦਾ
ਹੋਟਲ ਦਾ ਬਿੱਲ ਹੈਗਾ ਜੀ ਪਿਛਲੇ ਸਾਲ ਦਾ
26-27 ਦਾ।
26/3/2023 ਨੂੰ।
ਕੋਈ ਮੈਂਸ਼ਨ ਨਹੀਂ ਕੌਣ ਰਿਹਾ।
ਮੈਂ ਕਿਹਾ ਜੀ ਅਲਮਸਤ ਬਾਪੂ ਲਾਲ ਬਾਦਸ਼ਾਹ ਹੀ ਰਹਿਣ ਵਾਲੇ ਆ, ਕੰਪਨੀ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ।
ਆਹ ਤੁਹਾਡੇ ਕੋਲ ਕਾਪੀ ਆ ਗਈ।
ਆਹ ਲਓ ਜੀ, ਹੁਣ ਕੋਰਟ ਦੀਆਂ ਇੰਸਟਰਕਸ਼ਨਾਂ ਆ ਇਹ ਤਾਂ।
ਉਹੀ ਬੁੱਕ ਕਰਾਉਣ ਵਾਲੇ, ਉਹੀ ਰਹਿਣ ਵਾਲੇ।
ਕਾਪੀਆਂ ਹੈਗੀਆਂ ਤੁਹਾਡੇ ਕੋਲ?
ਜੀ ਜੀ
ਹਾਂ ਹਾਂ
ਦੇ ਦਿਓ ਕਾਪੀ।
ਜੀ ਜੀ ਜੀ, ਸਾਰਿਆਂ ਨੂੰ ਦਵਾਂਗੇ
ਲੱਗੀਆਂ ਹੋਈਆਂ ਨੇ,
ਹਾਂ ਹਾਂਜੀ, ਤੁਹਾਨੂੰ ਅਗਲੀ ਮੀਟਿੰਗ ਦੇ ਵਿੱਚ
ਤੁਹਾਨੂੰ, ਸਾਰਿਆਂ ਨੂੰ ਇੱਕ ਇੰਚੀ ਤੇ ਕਾਪੀਆਂ ਦਵਾਂਗੇ।
ਹੋਟਲ ਦਾ ਕਿੰਨੇ ਚਿਰ ਦਾ ਬਿੱਲ ਪਾਇਆ, ਕਿੰਨਾ ਅਮਾਉਂਟ ਦਾ ਬਿੱਲ ਪਾਇਆ ਹੋਟਲ ਦਾ?
ਇਹ 11,209 ਰੁਪਏ ਘੱਟ 251।
ਇੱਕ 251 ਰੁਪਈਏ, 11,251 ਰੁਪਈਏ। ਆਹ ਲਓ
ਜਿਹੜਾ ਨੂਰਮਹਿਲ ਰੋਡ ਤੇ ਕੰਟੀਨਰ
ਹਾਂਜੀ ਹਾਂਜੀ ਹਾਂਜੀ।
ਜੀ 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 ਜੀ। ਇਹ ਤੁਸੀਂ ਹੁਣ ਪੁੱਛੋਗੇ ਉਹਨਾਂ ਨੂੰ ਜਾਂ ਕੋਈ ਵੀ ਤੁਹਾਨੂੰ ਉਸ ਤੇ ਕਹਿੰਦੇ ਅਸੀਂ ਤਾਂ ਆਪ ਚਾਹੁੰਦੇ ਹਾਂ ਸੱਚ ਸਾਹਮਣੇ ਆਵੇ। ਸਾਡੀ ਕੋਈ ਗੱਲੇ ਦੀ ਲੜਾਈ ਨਹੀਂ ਹੈਗੀ, ਸਾਡੀ ਕੋਈ ਗੱਲੇ ਦੀ ਲੜਾਈ ਨਹੀਂ ਹੈਗੀ ਵੀ ਕੋਈ ਕਈ ਵਾਰੀ ਸੋਚ ਦਿੰਦੇ ਵੀ ਡੇਰੇ ਦੇ ਗੱਲੇ ਕਰਕੇ ਲੜਦੇ ਆ। ਅਸੀਂ ਤਾਂ ਇਹ ਕਹਿੰਦੇ ਵੀ ਉਹਨਾਂ ਦੇ ਜਿਹੜੇ ਨੰਗੇ ਪੈਰਾਂ ਦੀ ਕਮਾਈ ਆ ਨਾ, ਉਹਦਾ ਇਨਸਾਫ ਹੋਣਾ ਚਾਹੀਦਾ ਵਾ, ਸਹੀ ਜਗ੍ਹਾ ਤੇ ਲੱਗੇ।
ਸਹੀ ਜਗ੍ਹਾ ਤੇ ਲੱਗੇ।
ਹੋਰ ਅਸੀਂ ਤਾਂ ਇਸ ਚੀਜ਼ ਨੂੰ 3 ਵਾਰੀ ਮੀਟਿੰਗ ਵੀ ਸਾਡੇ ਬੰਦਿਆਂ ਦੀ ਹੋਈ ਆ, ਹਰੀਮਿੱਤਰ ਸੋਂਧੀ ਸਾਹਿਬ ਦੀ, ਪੁਰਸ਼ੋਤਮ ਲਾਲ ਬਿੱਟੂ ਜੀ ਦੀ, ਹੰਸਰਾਜ ਹੰਸੀ ਨਾਲ 3 ਮੀਟਿੰਗਾਂ ਹੋ ਚੁੱਕੀਆਂ ਵੀ ਤੁਸੀਂ ਉਹਨਾਂ ਦਾ ਬਸ ਮੈਂ ਕੋਈ ਨਹੀਂ, ਮੈਂ ਉਹਨਾਂ ਨੂੰ ਮੈਂ ਪਹਿਲੋਂ ਕਹਿੰਦਾ ਜੀ ਮੈਂ ਅਸਤੀਫਾ ਲੈ ਲਿਆ, ਪਹਿਲਾਂ ਉਹਨਾਂ ਨੇ ਕਿਹਾ ਮੈਂ ਅਸਤੀਫਾ ਲੈ ਲਿਆ ਵਾ, ਜੇ ਜਦੋਂ ਉਹਨਾਂ ਦੱਸਿਆ ਵੀ ਇਹ ਕਰਪਸ਼ਨ ਹੋਈ ਆ, ਉਹ ਕਹਿੰਦੇ ਜੀ ਮੈਂ ਅਸਤੀਫਾ ਲੈ ਲਿਆ, ਇਹਨਾਂ ਨੂੰ ਕਹਿੰਦੇ
ਕੀ ਕਹਿਣਾ ਉਹਨਾਂ ਦਾ?
ਉਹ ਕਰਪਟ ਬੰਦਾ ਹੈ।
ਪਵਨ ਗਿੱਲ ਦਾ। ਠੀਕ ਹੈ ਜੀ।
ਸਰ, ਜਿਹੜੇ ਤੁਸੀਂ ਮੈਡਮ ਵਿਧਾਇਕਾ ਬਾਰੇ ਕੰਪਲੇਂਟ ਦੇ ਵਿੱਚ ਜ਼ਿਕਰ ਕੀਤਾ ਹੈਗਾ ਆ, ਉਹਨਾਂ ਦੀ ਛੱਤਰ ਛਾਇਆ ਬਾਰੇ ਦੱਸਦੇ ਪਏ ਕਿ ਉਹਨਾਂ ਦਾ ਉਹ ਕਮੇਟੀ ਨਾਲ ਕੀ ਹੈਗਾ?
ਇਹ ਪੁਲਿਸ ਨੇ ਤੁਹਾਨੂੰ ਰੋਕਿਆ ਕੀ, ਦੱਸੋ ਜੀ।
ਜੇ ਉਹਨਾਂ ਦਾ ਜੀ ਇੰਟਰਫੇਰੈਂਸ ਬਹੁਤ ਆ ਡੇਰੇ ਦੇ ਵਿੱਚ, ਇੱਕ ਕੰਧ ਦੇ ਮਸਲੇ ਨੂੰ ਲੈ ਕੇ ਜਿੰਨੇ ਵੀ ਦੁਕਾਨਦਾਰ ਆ ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕੀਆਂ ਮਿਲ ਰਹੀਆਂ, ਉਹਨਾਂ ਨੂੰ ਧਮਕਾਇਆ ਰਿਹਾ ਵੀ ਅਸੀਂ ਗੱਭੇ ਕੰਧ ਕਰਾਂਗੇ, ਜਦ ਕਿ ਇੱਕ ਵਿਧਾਇਕ ਦਾ ਡੇਰੇ ਤੇ ਇੰਟਰਫੇਰੈਂਸ ਕਰਨਾ ਬਣਦਾ ਨਹੀਂ, ਮੱਥਾ ਟੇਕ ਕੇ ਚੱਲ ਜਾਣ
ਕਿਉਂਕਿ ਚੇਅਰਮੈਨ ਜਿਹੜੇ ਬੀਜੇਪੀ ਦੇ ਸਾਂਸਦ ਨੇ, ਫਿਰ ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ।
ਜੀ। ਉਹ ਤਾਂ ਆਪ ਨਾਲ ਰਲੇ ਹੋਏ ਆ ਜੀ, ਇਹੋ ਹੀ ਤਾਂ ਕਰਾਉਂਦੇ ਉਹਨਾਂ ਕੋਲ।
ਉਹ ਤਾਂ ਉਹੀ ਤਾਂ ਕਰਾਉਂਦੇ ਆ, ਆਪਣੀ ਸਿਆਸਤ ਦੀ ਤਾਕਤ ਦੀ ਦੁਰਵਰਤੋਂ ਕਰਦੇ ਆ।
ਚੱਲ ਜਿਹਦੇ ਰੋਕਿਆ ਗਿਆ।
ਠੀਕ ਹੈ ਕਿ ਨਹੀਂ?
ਤੇ ਦੁਰਵਰਤੋਂ ਦੋਵਾਂ ਦਾ ਤੁਸੀਂ ਜ਼ਿਕਰ ਕਰ ਰਹੇ ਆ, ਇੱਕ ਤਾਂ ਹੰਸਰਾਜ ਹੰਸ ਦਾ ਤੇ ਇੱਕ ਬੀਬੀ ਦਾ ਵਿਧਾਇਕਾ ਦਾ, ਉਹ ਇਹਨਾਂ ਦਾ ਆਪਸੀ ਕੀ ਕਨੈਕਸ਼ਨ ਆ?
ਹਾਂਜੀ ਜੀ। ਇਹ ਤਾਂ ਤੁਸੀਂ ਪੁੱਛਣਾ ਜੀ ਹੁਣ ਇਹਨਾਂ ਨੂੰ, ਅਸੀਂ ਥੋੜ੍ਹੀ ਪੁੱਛੀਏ।
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ,
ਤੁਹਾਨੂੰ ਪੁੱਛ ਰਿਹਾ ਨਾ,
ਕਿਉਂਕਿ ਪਾਰਟੀ ਅਲੱਗ-ਅਲੱਗ ਹੈ ਨਾ।
ਸਾਨੂੰ ਪਾਰਟੀ ਦੇਖੋ,
ਕਰ ਰਹੀ ਉਹੀ ਕਰ
ਪਾਰਟੀ ਅਲੱਗ ਅਲੱਗ।
ਪਾਰਟੀ ਬੇਸ਼ੱਕ ਅਲੱਗ ਆ, ਦਰਬਾਰ ਤਾਂ ਇੱਕ ਆ ਨਾ, ਦਰਬਾਰ ਤਾਂ ਇੱਕ ਤੇ ਜਿਹੜੀ ਇੰਦਰਜੀਤ ਕੌਰ ਮਾਨ ਬੀਬੀ ਜੀ ਸੀ ਉਹ ਮੱਥਾ ਟੇਕਣ ਆਉਂਦੇ ਸੀ ਪਹਿਲਾਂ।
ਇਹ
ਹੰਸਰਾਜ ਹੰਸੀ ਨਾਲ ਜਦੋਂ ਉਹਨਾਂ ਦਾ ਉੱਥੇ ਆਉਂਦਿਆਂ ਨੂੰ ਮਿਲਾਪ ਹੁੰਦੇ ਆ ਤੇ ਉਹ ਆਉਣ ਜਾਣ ਲੱਗ ਪਏ ਜ਼ਿਆਦਾ, ਇਹਨਾਂ ਦਾ ਤਾਲਮੇਲ ਵੱਧ ਗਿਆ। ਵਿੱਚ ਪਵਨ ਗਿੱਲ ਜਿਹੜਾ ਬਤੌਰ ਉੱਥੇ ਪ੍ਰਧਾਨ ਆ, ਠੀਕ ਆ ਜੀ, ਉਹਨਾਂ ਨੇ ਫਿਰ ਮਿਲਾਇਆ ਸੀ ਪਵਨ ਗਿੱਲ, ਕਿਉਂਕਿ ਇਹਦੇ ਵਿੱਚ ਸਾਰੇ ਰੋਲ ਵਿੱਚ ਡੇਰੇ ਦੇ ਪਵਨ ਗਿੱਲ ਦਾ ਜ਼ਿਆਦਾ ਰੋਲ ਆ। ਉਹਦਾ ਕਾਰਨ ਕੀ ਆ? ਕਿਉਂਕਿ ਪਵਨ ਗਿੱਲ ਹੀ ਜ਼ਿਆਦਾ ਡੇਰੇ ਵਿੱਚ ਆਪਣੀ ਕਮੇਟੀ ਨੇ ਵੱਲੋਂ ਸਟੈਂਡ ਕੀਤਾ ਇਹਨਾਂ ਨੇ, ਜਿਹੜੀ ਕਮੇਟੀ ਬਣਾਈ, ਜਿਹੜੀ ਆਪ ਹੀ ਕਮੇਟੀ ਬਣਾਈ ਆ। 26/3/2022 ਨੂੰ ਕਮੇਟੀ ਇਹਨਾਂ ਨੇ ਦੁਬਾਰਾ ਤੋਂ ਉਸਾਰੀ ਆ, ਜਿਹੜਾ ਕਿਸੇ ਨੂੰ ਨਹੀਂ ਪਤਾ ਸੀ ਵੀ ਉਹਦੇ ਵਿੱਚ ਕਿਹਨੇ ਬਣਾਈ, ਕਿੱਦਾਂ ਬਣਾਈ ਹੈ ਜਾਂ ਕੀ ਆ। ਉਹਦਾ ਵੀ ਤੁਹਾਨੂੰ ਅਸੀਂ ਦੇ ਦੇਵਾਂਗੇ ਸਾਰਾ ਜੋ ਵੀ ਤੁਹਾਨੂੰ ਚਾਹੀਦਾ ਵਾ।
ਪ੍ਰੈਸ 'ਚ ਆਉਣ ਤੋਂ ਪਹਿਲਾਂ ਤੁਸੀਂ ਇਸ ਸੰਬੰਧ ਵਿੱਚ ਹੰਸਰਾਜ ਜੀ ਜਾਂ ਕਿਸੇ ਹੋਰ ਕਮੇਟੀ ਮੈਂਬਰਾਂ ਨਾਲ ਇਸ ਬਾਰੇ 'ਚ ਗੱਲ ਕੀਤੀ ਗਈ ਇਸ ਬਾਬਤ?
ਕੀਤੀ ਗਈ ਜੀ,
ਤਿੰਨ ਵਾਰੀ ਮੀਟਿੰਗਾਂ
ਤਿੰਨ ਵਾਰੀ ਹੰਸਰਾਜ ਦਾ ਮੀਟਿੰਗ ਹੋਈ।
ਤਿੰਨ ਵਾਰੀ ਮੀਟਿੰਗਾਂ ਹੋਈਆਂ, ਇਹਨਾਂ ਨੇ ਕੀਤੀ ਆ,
ਕੋਈ
ਨਹੀਂ। ਮੀਟਿੰਗ ਵਿੱਚ ਉਹਨਾਂ ਨੇ ਮੰਨਿਆ ਕਿ ਅਸਤੀਫਾ ਮੈਂ ਲੈ ਜੂ,
ਇਹਨਾਂ ਨੇ ਕੀਤੀ ਜੀ, ਮੈਂ ਨਹੀਂ ਸੀ ਮੀਟਿੰਗ 'ਚ, ਇਹਨਾਂ ਨੇ
ਹਾਂ ਹਾਂ, ਮੰਨੇ ਮੰਨੇ ਮੰਨੇ। ਉਹ ਉਦੋਂ ਮੁੜ ਕੇ PRESS CONFERENCE ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਜਾ ਤੇਰਾ ਅਸਤੀਫਾ ਕਹਿੰਦਾ ਪਾਰਟੀ ਤੇ ਬਾਈ ਦੇ ਮੈਂ ਸਿੱਟਿਆ ਆਇਆ, ਤੂੰ ਕਰ ਜੋ ਮਰਜ਼ੀ ਕਰ, ਮੈਂ ਗੱਜੂਗਾ।
ਕਹਿੰਦਾ ਗਿੱਲ ਹੁਣ ਗੱਜੂਗਾ, ਯਾਨੀ ਕਿ ਸਾਨੂੰ ਡਰਾਵੇ ਦੇ ਰਹੇ ਆ ਉੱਥੇ ਇਸ ਚੀਜ਼ ਦੇ। ਮੇਰੇ ਘਰ ਦੇ ਮੋਹਰੇ ਪੁਲਿਸ ਦੀ ਬੱਸ ਖੜੀ ਕੀਤੀ ਗਈ ਉਦੋਂ।
ਹੰਸਰਾਜ ਜੀ ਨੇ ਕਿਹਾ, ਹੰਸਰਾਜ ਜੀ ਨੇ ਕਿਹਾ ਕਿ ਤੇਰਾ ਅਸਤੀਫਾ ਪਾੜ ਕੇ ਸੱਟ ਦੇ।
ਹਾਂਜੀ ਹਾਂਜੀ ਹਾਂਜੀ।
ਬਸ ਆ
ਇਹਦੀ ਰਿਪੋਰਟਿੰਗ ਆ
ਇਹਦੀ ਰਿਕਾਰਡਿੰਗ ਨਹੀਂ ਆਈ।
ਤੇ ਬੀਬੀ ਮਾਨ ਦਾ ਇਹਦੇ ਵਿੱਚ ਕੀ
ਆ ਟੋਨੀ ਜੀ ਬੈਠੇ ਆ ਇੱਥੇ ਸਾਨੂੰ ਨਾ।
ਬਸ ਆ
ਮਤਲਬ ਇਹਦੇ ਵਿੱਚ ਧੱਕੇਸ਼ਾਹੀ ਆ?
ਧੱਕੇਸ਼ਾਹੀ ਆ ਜੀ, ਡੇਰੇ ਆ ਕੇ ਡਰਾਉਂਦੀ ਆ, ਦੁਕਾਨਾਂ ਵਾਲਿਆਂ ਡਰਾਉਂਦੀ ਆ ਸਿਆਸਤ ਤੇ।
ਆਪਣੀ ਸਿਆਸਤ ਦੀ ਦੁਰਵਰਤੋਂ ਕਰ
ਜਿੱਦਣ ਹੰਸਰਾਜ ਹੰਸ ਜੀ ਆਏ ਆ, ਆਮ ਆਦਮੀ ਪਾਰਟੀ ਦੇ ਤਾਂ ਵਲੰਟੀਅਰ ਮੂਹਰੇ ਬੈਠੇ ਆ, ਅਸੀਂ ਤੁਹਾਨੂੰ ਉਹਦੇ ਵੀਡੀਓ ਦੇ ਦੇਵਾਂਗੇ, ਸਾਡੇ ਕੋਲ ਫੋਟੋਜ਼ ਹੈਗੀਆਂ।
ਬਗੈਰ ਗੱਲ ਤੋਂ ਪੁਲਿਸ
ਪਿੰਡਾਂ ਦੇ ਬੰਦੇ ਆਏ।
ਇੱਕ ਵਾਰ ਬੇਨਤੀ ਕਰਦਾ ਆ, ਦੇਖੋ ਅਸੀਂ ਇੱਕ ਮਿੰਟ, ਅਸੀਂ ਬਾਪੂ ਲਾਲ ਬਾਦਸ਼ਾਹ ਨੂੰ ਜਗ੍ਹਾ ਦਿੱਤੀ ਪਈ ਹੈ, ਬਾਪੂ ਲਾਲ ਬਾਦਸ਼ਾਹ ਨੂੰ।
ਮੈਨੂੰ ਸਾਨੂੰ ਇਹ ਵੀ ਡਰ ਹੈ
ਆਹ ਪਰਿਵਾਰ ਸਾਰਾ ਬਾਲਮੀਕੀ ਪਰਿਵਾਰ ਬੈਠਾ ਸਾਡੇ ਸਾਹਮਣੇ, ਜਿਹਨਾਂ ਨੂੰ ਆਪ ਇਹ ਛੋਟੀ ਛੋਟੀ ਜਗ੍ਹਾ ਦੇ ਵਿੱਚ ਰਹਿੰਦੇ ਆ, ਬੜੀ ਛੋਟੀ ਛੋਟੀ ਜਗ੍ਹਾ ਦੇ ਵਿੱਚ ਰਹਿੰਦੇ ਆ, ਜਿਹਦੇ ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਬਸੋ ਆ, ਤਿੰਨ ਤਿੰਨ ਪਰਿਵਾਰ ਰਹਿੰਦੇ ਆ।
ਜਿਹਨਾਂ ਦਿੱਤੀ
ਅੱਜ ਉਹ ਜਗ੍ਹਾ ਦੀ ਦੁਰਵਰਤੋਂ ਕਰਨ ਡਏ ਹੋਏ ਆ। ਅਲਮਸਤ ਬਾਪੂ ਲਾਲ ਬਾਦਸ਼ਾਹ ਜਿਹੜਾ ਡੇਰਾ ਬਾਬਾ ਬਾਪੂ ਜੀ ਸੀ, ਉਹ ਮਹੱਲਾ ਰਿਸ਼ੀ ਨਗਰ ਚ ਸਦਾ ਬਾਹਰ ਰਹਿੰਦੇ ਰਹੇ ਆ। ਹੁਣ ਉਹ ਸਾਰੇ ਮਹੱਲਾ ਰਿਸ਼ੀ ਨਗਰ ਵਾਲੇ ਸਾਰਾ ਹੀ ਉਹਨਾਂ ਦਾ ਲੈ ਕੇ ਸਤਿਕਾਰ ਕਰਦੇ ਸੀ, ਲੈ ਕੇ ਆਉਂਦੇ ਸੀ, ਜਾਂਦੇ ਸੀ ਔਰ ਖਾਣਾ ਪਾਣੀ।
ਹੁਣ ਕੰਧ ਕੌਣ ਕਰਨੀ ਚਾਹੁੰਦਾ?
ਇਹ ਹੰਸ ਹੰਸ ਜੀ।
ਔਰ ਬੀਬੀ ਇੰਦਰਜੀਤ ਕੌਰ ਮਾਨ। ਇਹ ਔਰ ਤਿੰਨੇ ਹੀ ਆ ਜੀ, ਪਵਨ ਗਿੱਲ, ਤਿੰਨੇ ਜਣੇ ਕਰਨਾ ਚਾਹੁੰਦੇ ਆ।
ਉਹਨਾਂ ਦਾ ਵੀ ਦਬਾਅ ਪਿਆ।
ਇਹਦੇ ਵਿੱਚ ਦੇਖਣਾ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਆਪਾਂ ਚਲੋ ਆਪਾਂ ਐਜ ਏ ਬ੍ਰਦਰ ਤੌਰ ਤੇ ਤੁਹਾਨੂੰ ਕਹਿੰਦੇ ਆ, ਇੱਕ ਵਾਰੀ ਆਣ ਕੇ ਦਰਬਾਰ ਚੱਲ ਕੇ ਦੇਖੋ ਆਇਆ ਕਿ ਉੱਥੇ ਕੰਧ ਬਣਦੀ ਆ। ਜਿਸ ਦਿਨ ਜੇ ਅਸੀਂ ਬਾਬਿਆਂ ਨੂੰ ਤਾਂ ਚਾਹੀਦਾ ਹੁੰਦਾ ਹੋਰ ਜ਼ਿਆਦਾ ਡੇਰਾ ਵੱਡਾ ਚਾਹੀਦਾ ਹੁੰਦਾ, ਉਹ ਵਿੱਚੋਂ ਅੱਧੋ ਅੱਧੀ 50-50 ਕਰਨਾ ਚਾਹੁੰਦਾ ਹੈ। ਜਿੱਦਾਂ ਉਹ ਆਹ ਗਰਾਊਂਡ ਆ, ਗਰਾਊਂਡ ਦੇ ਗੱਭੇ ਜਾ ਕੇ ਕੰਧ ਕਰਨੀ, ਅੱਧੀ ਅੱਧੀ ਜਗ੍ਹਾ ਤੇ ਜਾ ਕੇ।
ਉਹ ਕਾਹਦੇ ਲਈ ਜੀ ਜਿਹੜੀ ਕੰਧ ਕਰਨੀ ਚਾਹੁੰਦੇ ਆ, ਉਹ ਕਿਉਂ?
ਇਹ ਤਾਂ ਉਹਨੂੰ ਪਤਾ ਹੋਊਗਾ ਕਈ ਕਹੂਗਾ ਉਹ। ਇੱਕ ਮਿੰਟ, ਉਹ ਕਹਿੰਦਾ ਆ ਵੀ ਮੈਂ ਇੱਥੇ ਆਣ ਕੇ ਹੁਣ ਇਲੈਕਸ਼ਨ ਨਹੀਂ ਲੜਨਾ ਤੇ ਮੈਂ ਇੱਥੇ ਰਹਿਣਾ ਆ, ਮੈਨੂੰ ਪੂਰਾ ਖਤਰਾ ਆ।
ਅੱਛਾ, ਮੰਨ ਲਓ ਉੱਥੇ ਰਹਿਣਾ ਆ ਉਹਨਾਂ ਨੇ ਆਪਣੇ।
ਹਾਂ, ਮੈਨੂੰ ਖਤਰਾ ਹੈ।
ਆਪਣੀ ਫੈਮਿਲੀ ਲੈ ਕੇ ਰਹਿਣਾ, ਮੈਨੂੰ ਡਰ ਹੈ।
ਹਾਂ, ਡਰ ਆ।
ਉਹਨਾਂ ਕੋਲ ਤਾਂ ਪਹਿਲੇ ਜੈਡ ਵਾਈ ਸਿਕਿਉਰਿਟੀ ਆ।
ਇਸ ਡੇਰੇ ਨੂੰ ਦੇਣ ਕੋਈ ਨਹੀਂ।
ਦੇਣ ਕੋਈ ਨਹੀਂ।
ਦੇਣ ਜਿਹੜੀ ਹੈ ਮੱਲਾ ਰਿਸ਼ੀ ਨਗਰ ਵਾਲੀ ਦੇਣ ਹੈ, ਜਿਨ੍ਹਾਂ ਨੂੰ ਆਪਣੀ ਥਾਂ ਉਹਨਾਂ ਦੇ ਬਜ਼ੁਰਗਾਂ ਦੀ ਉੱਤੇ ਜਗ੍ਹਾ ਸੀ, ਜਿਨ੍ਹਾਂ ਦੀ ਮੜੀਆਂ ਬਣੀਆਂ ਹੋਈਆਂ ਸੀ। ਇਹਨੂੰ ਪਹਿਲਾਂ ਅੱਜ ਤੋਂ 5, 7, 10 ਸਾਲ ਪਹਿਲਾਂ ਗੱਲ ਹੋਈ ਸੀ, ਉੱਥੇ ਮੜੀਆਂ ਢਾਹ ਸਾਰੀ।
ਐਮਸੀ ਸਾਹਿਬ, ਤੁਸੀਂ ਉਹਨਾਂ ਦੇ ਰਹਿਣ ਦਾ ਉੱਥੇ ਵਿਰੋਧ ਕਰਦੇ ਆ ਕਿ ਉਹਦੀ ਡਿਵਾਈਡੇਸ਼ਨ ਦਾ ਵਿਰੋਧ ਕਰਦੇ ਆ?
ਅਸੀਂ ਉਹਨਾਂ ਦੇ ਰਹਿਣ ਦਾ ਵੀ ਕਰਦੇ ਆ, ਜੇ ਰਹਿਣਾ ਤੇ ਆਪਣਾ ਚੋਲਾ ਪਾ ਕੇ ਲਾਲ ਬਾਦਸ਼ਾਹ ਨੂੰ ਬਹਿ ਜਵੇ, ਅਸੀਂ ਉਹਦਾ ਸਤਿਕਾਰ ਕਰਾਂਗੇ। ਪਰ ਇਹ ਤਾਂ ਨਹੀਂ ਉਹ ਕੱਲੇ ਕੱਲੇ ਤੁਰੇ ਜਾਂਦੇ, ਉਹ ਸਾਨੂੰ ਵੀ ਨਾਲ ਲੈ ਚੱਲੋ। ਇੱਦਾਂ ਦੇ ਗਾਣੇ ਸੰਤਾਂ ਦੇ ਅੱਜ
ਸੜਕਾਂ ਤੇ ਅੱਗ ਤੁਰੀ ਜਾਂਦੀ ਹੈ ਜਾਂ ਕਿੱਦਾਂ ਵੀ ਆ ਨਾ।
ਇੱਦਾਂ ਦੇ ਗਾਣੇ ਸੰਤਾਂ
ਕੱਲੇ ਕੱਲੇ ਕਿੱਥੇ ਚੱਲੇ, ਉਹ ਲੇਟੈਸਟ ਗਾਣਾ ਕੱਢਿਆ ਉਹਨਾਂ ਨੇ। ਇੱਕ ਫਕੀਰ ਦਾ ਇਹ ਅੱਛਾ ਨਹੀਂ ਲੱਗਦਾ। ਜੇ ਤੁਸੀਂ ਫਕੀਰ ਆ ਤਾਂ ਤੁਸੀਂ ਡੇਰੇ ਤੇ ਬੈਠੋ।
ਉਦੋਂ ਸਾਨੂੰ ਸ਼ਰਮ ਆਉਂਦੀ ਅਸੀਂ ਆਪਣੇ ਮੂੰਹ ਤੇ ਚਪੇੜਾਂ ਮਾਰਨ ਦੇ ਕਿਸ ਬੰਦੇ ਨੂੰ ਅਸੀਂ ਬਿਠਾਤਾ ਤਾਂ ਜਿਹੜਾ ਇੱਦਾਂ ਦੀਆਂ ਗੱਲਾਂ ਕਰਨ ਡਿਆ। ਕੁੜੀਆਂ ਤੁਰੀਆਂ ਜਾਂਦੀਆਂ, ਹੁਣ ਸਾਡੀਆਂ ਧੀਆਂ ਭੈਣਾਂ ਬੈਠੀਆਂ, ਕੁੜੀਆਂ ਤੁਰੀਆਂ ਜਾਂਦੀਆਂ, ਉਹ ਗਾਣਾ ਗਾਉਣ ਡਿਆ, ਕੱਲੇ ਕੱਲੇ ਜਾਂਦੇ ਹੋ, ਸਾਨੂੰ ਵੀ ਨਾਲ ਲੈ ਚੱਲੋ। ਦੱਸੋ ਤਾਂ।
ਘਰ ਸੇ ਤਿਆਰ ਹੋ
ਘਰ ਸੇ ਤਿਆਰ ਹੋ ਕੇ ਕਿੱਥੇ ਚੱਲੇ ਹੋ, ਸਾਨੂੰ ਵੀ ਨਾਲ ਲੈ ਚੱਲੋ।
ਤੇ
ਨਹੀਂ ਤਾਂ ਗਾਣਾ ਬਹੁਤ ਪੁਰਾਣਾ ਗਾਣਾ ਹੈ ਜੀ।
ਹੁਣ ਮੀਕੇ ਨਾਲ ਲੇਟੈਸਟ ਹੁਣ ਅਜੇ ਤਾਂ ਮਹੀਨਾ ਹੋਇਆ ਹਜੇ ਤਾਂ।
ਕੋਈ ਸਵਾਲ ਨਹੀਂ, ਉਹ ਸਾਡੇ ਕੋਲ ਉਹ ਵੀ ਪਈ ਹੈ। ਉਹ ਕਹਿੰਦਾ ਮੇਰਾ ਕੋਈ ਸਵਾਲ 85 ਲੱਖ ਰੁਪਏ ਉਹ ਵੀ ਹੈਗੀ ਸਾਡੀ ਵੀਡੀਓ।
ਉਹ ਵੀ ਵੀਡੀਓ ਹੈਗੀ ਆ। ਹੈਗੀ ਆ। ਹੈਗੀ ਆ, ਉਹ ਵੀ ਤੁਹਾਨੂੰ ਵੀਡੀਓ ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਹਾਂ, ਦੇਖੋ ਹੱਥ ਜੋੜ ਕੇ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਾਂ ਤਾਂ ਹੰਸਰਾਜ ਹੰਸ ਜੀ ਬਿਲਕੁਲ ਹੀ ਪਿਓਰਟੀ ਨਾਲ ਡੇਰੇ ਬਹਿ ਜਾਣ ਤੇ ਜਾਂ ਫਿਰ ਡੇਰੇ ਨੂੰ ਛੱਡ ਕੇ ਚੱਲ ਜਾਣ।
ਜਿੱਦਾਂ ਕਿ ਹੁਣ ਇਹਨਾਂ ਨੂੰ ਇਹ ਦਲੇਰ ਮਹਿੰਦੀ ਸਾਹਿਬ ਨੂੰ ਉੱਥੇ ਬੁਲਾਉਂਦੇ ਨੇ।
ਹਾਂਜੀ।
ਇਹਨਾਂ ਦੇ ਨੋਨ ਹੈਗੇ ਆ।
ਹਾਂਜੀ।
ਰਿਲੇਸ਼ਨ ਨੇ ਇਹਨਾਂ ਦੇ।
ਹਾਂਜੀ।
ਇਹ ਦਰਬਾਰ ਵੱਲੋਂ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਂਦੀ ਹੈ?
ਜੀ, 2008 ਵਿੱਚ ਜੋ ਦਲੇਰ ਮਹਿੰਦੀ ਸਾਹਿਬ ਆਏ ਆ, ਉਦੋਂ ਇਹਨਾਂ ਨੇ ਉਸ ਤੋਂ ਬਾਅਦ ਜਦੋਂ 2012 ਚ ਇੱਕ ਸ਼ੈੱਡ ਪਈ ਆ, 75 ਲੱਖ ਰੁਪਏ ਦੀ ਸ਼ੈੱਡ ਪਈ ਸੀ ਜੀ। 75 ਲੱਖ ਰੁਪਏ ਦੀ ਸ਼ੈੱਡ ਪਈ ਸੀ। ਪਹਿਲਾਂ ਤੋਂ ਪਤਾ ਲੱਗਾ ਸੀ ਕਿ ਉਹ ਸਪਾਂਸਰਡ ਆ, ਠੀਕ ਆ ਜੀ। ਬਾਅਦ ਵਿੱਚ 5 ਲੱਖ ਰੁਪਈਆ ਮਹੀਨਾ ਉਸ ਸ਼ੈੱਡ ਦਾ ਲਿਆ ਗਿਆ ਵਾ।
ਗੱਲਿਆਂ 'ਚ ਲੈ ਕੇ
94 ਲੱਖ ਰੁਪਈਆ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਦੇ ਗੱਲੇ ਚੋਂ ਹੰਸਰਾਜ ਹੰਸ ਜੀ ਨੇ ਪੈਸੇ ਲਏ ਹੋਏ ਆ।
ਜਿੱਦਾਂ ਕਿ ਇਹਨਾਂ ਨੇ ਕਿਹਾ ਸੀਗਾ ਜਿਹੜੇ ਸ਼ੈੱਡ ਹੈ ਕਿ ਰਾਧਾ ਸਵਾਮੀ ਡੇਰੇ ਵੱਲੋਂ ਸਪਾਂਸਰ ਕੀਤੇ।
ਇਹ ਨਹੀਂ ਜੀ ਸਾਨੂੰ ਪਤਾ, ਇਹ ਉਹਨਾਂ ਨੂੰ ਪਤਾ ਵਾ।
ਬਾਬਾ ਜੀ ਵੀ ਉੱਥੇ ਆਏ ਸੀਗੇ?
ਹਾਂਜੀ ਜੀ। ਜੀ, ਜੀ।
ਹਾਂਜੀ, ਆਏ। ਜਦੋਂ ਕੋਈ
ਸਤਿਕਾਰਯੋਗ ਆ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਬਾਬਾ ਜੀ ਦਾ। ਉਹਨਾਂ ਨੇ ਤਾਂ ਅੱਜ ਤੱਕ ਕਦੀ ਦਰਬਾਰ 'ਚ ਜਾਂ ਇਦਾਂ ਨਹੀਂ, ਉਹ ਤਾਂ ਅਸੀਂ ਬਹੁਤ ਸਤਿਕਾਰ ਕਰਦੇ ਉਹਨਾਂ ਦਾ, ਬਾਬਾ ਜੀ ਦਾ।
ਵੈਸੇ ਜਾਂਦੇ ਡੇਰੇ।
ਤੇ ਇਸ ਕਰਕੇ ਆ ਵੀ ਇਹਨਾਂ ਦੀ ਕੋਈ ਦੇਣ ਨਹੀਂ ਹੈਗੀ। ਉਹ ਤਾਂ ਇੱਕ ਸਿਆਸਤ ਦਾ ਘਰ ਬਣ ਗਿਆ ਭਾਜੀ। ਦਰਬਾਰ ਆ, ਜੇ ਦਰਬਾਰ ਨੂੰ ਆਪਾਂ ਦਰਬਾਰ ਨਾਲ ਸਮਝੀਏ ਹੈ ਨਾ, ਫਕੀਰ ਹੋਏ ਆ ਉਹਨਾਂ ਦੇ, ਦੇਖੋ ਉਹਨਾਂ ਨੇ ਅੱਜ ਤੱਕ ਪੈਰੀ ਜੁੱਤੀ ਨਹੀਂ ਸੀ ਪਾਈ। ਬਾਪੂ ਲਾਲ ਬਾਦਸ਼ਾਹ ਸਰਕਾਰ ਨੂੰ ਫਕੀਰਾਂ ਦਾ ਗਵਰਨਰ ਕਹਿੰਦੇ ਆ। ਤੁਸੀਂ ਵੀ ਸਾਰਿਆਂ 'ਚ ਆਸਥਾ ਰੱਖਦੇ ਹੀ ਹੋਵੋਗੇ। ਸਾਈਂ ਲਾਡੀ ਸ਼ਾਹ ਜੀ ਸੀਗੇ ਹਨਾ, ਰਾਤ 1 ਵਜੇ ਵੀ, 1 ਵਜੇ ਵੀ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਰਿਕਸ਼ਾ ਜੇ ਲਾਡੀ ਸਾਈਂ ਦੇ ਦਰਵਾਜ਼ੇ ਚੱਲ ਜਾਣਾ ਨਾ, ਤੇ ਉਹ ਕਹਿੰਦੇ ਹੁੰਦੇ ਸੀ ਦੇਰੀ ਨਹੀਂ ਲਾਉਣੀ ਗੇਟ ਖੋਲਣ ਲੱਗੇ। ਇਹ ਉਹ ਹਸਤੀ ਸੀਗੇ। ਇਹਨਾਂ ਨੇ ਤਾਂ ਨਾ ਹੀ ਇੰਨਾ ਥੱਲੇ ਉਹਨਾਂ ਨੂੰ ਕਰਤਾ। ਦੱਸੋ, ਉੱਥੇ ਤਾਂ ਇੱਕ ਸਿਆਸਤ ਦਾ ਭਾਜੀ ਘਰ ਬਣ ਗਿਆ ਵਾ।
ਇਹ ਕੀ ਜੀ?
ਠੀਕ ਆ ਨਾ?
ਸਿਆਸਤ ਦਾ ਤਾਂ ਗਾਇਕੀ ਦਾ ਮੇਲ ਕੀ ਹੈ?
ਤੇ ਇਸ ਕਰਕੇ ਵੀ ਅਸੀਂ ਇਹ ਚਾਹੁੰਦੇ ਆ, ਦੇਖੋ ਇਨਸਾਫ ਮਿਲੇ ਸਾਡੇ ਤੇ। ਹੁਣ ਦੇਖੋ ਇੱਕ ਬੰਦਾ ਬੰਦੂਕਾਂ ਦੀ ਛਾਂ ਥੱਲੇ ਆ ਰਿਹਾ, ਉਹਨੂੰ ਫੇਰ ਵੀ ਉੱਥੇ ਡਰ ਆ।
ਅਸੀਂ ਤੁਹਾਡੇ ਅੱਗੇ ਇਹ ਵੀ ਬੇਨਤੀ ਕਰਦੇ ਕਿ ਸਾਨੂੰ ਡਰ ਹੈ।
ਸਾਨੂੰ ਡਰ ਆ, ਕੱਲ ਨੂੰ ਸਾਡੀ ਵੀ ਜਾਨ ਨੂੰ ਖਤਰਾ ਵਾ।
ਲੜਕਿਆਂ ਦੇ ਕਰਾਏ ਜਾਣ।
ਠੀਕ ਆ ਕਿ ਨਹੀਂ? ਅਸੀਂ ਤਾਂ ਇਹ ਇੱਕ ਮੀਡੀਆ 'ਚ ਅਸੀਂ ਤਾਂ ਆਏ ਆ। ਅਸੀਂ ਇਹਨਾਂ ਨੂੰ ਤਿੰਨ ਮੀਟਿੰਗਾਂ ਸਾਡੇ ਨੇ, ਇਹਨਾਂ ਨੇ ਹਰੀਮਿੱਤਰ ਸੋਂਧੀ ਸਾਹਿਬ ਨੇ, ਪੁਰਸ਼ੋਤਮ ਲਾਲ ਬਿੱਟੂ ਜੀ ਨੇ, ਹੋਰ ਵੀ ਸਾਡੇ ਜਿੰਨੇ ਵੀ ਮਹੱਲੇ ਦੇ ਸਮੂਹ ਰਿਸ਼ੀ ਨਗਰ ਮਹੱਲੇ ਦੇ ਜਿੰਨੇ ਵੀ ਸਾਥੀ ਸੀਗੇ, ਸਾਰਿਆਂ ਨੇ ਇਹਨਾਂ ਨੂੰ ਬੇਨਤੀ ਕੀਤੀ ਹੰਸਰਾਜ ਹੰਸ ਜੀ ਨੂੰ ਵੀ ਤੁਸੀਂ ਦੇਖੋ ਇੱਕ ਦਰਬਾਰ ਦੇ ਚੇਅਰਮੈਨ ਆ ਜਾਂ ਤੁਸੀਂ ਆਪਣੇ ਆਪ ਨੂੰ ਜੇ ਬਾਬਾ ਜੀ ਸਮਝਦੇ ਆ ਤੇ ਤੁਸੀਂ ਡੇਰੇ ਨੂੰ ਕਰਪਸ਼ਨ ਦਾ ਮੁਕਾਓ।
ਕਰ ਲਓ ਜੀ, ਬਾਈਟ ਕਰ ਲਓ। ਹੋਰ ਹੋਰ ਕਰ ਲਓ।
ਇਹਨਾਂ ਨੂੰ ਪਹਿਲੋਂ ਝਾਂਸੇ 'ਚ ਲੈ ਕੇ ਝੂਠ ਬੋਲ ਕੇ ਬਾਅਦ ਵਿੱਚ ਉਸੇ ਚੀਜ਼ ਨੂੰ ਇੱਕ ਵਾਰੀ ਕਰਤਾ।
ਦੁਬਾਰਾ ਸਾਰੀਆਂ ਡਾਊਨਲੋਡ ਹੋ ਰਹੀਆਂ ਨੇ।
ਕਰ ਲਓ ਬਾਈਟ।